ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਧੰਨ ਸਤਿਗੁਰੂ ਜਗਤ ਸੁਆਮੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਪੜ੍ਹਿਆਂ ਖਾਲਸਾ ਜੀ ਹਿਰਦੇ ਵਿੱਚ ਸੁੱਖ ਆ ਜਾਂਦਾ ਹੈ, ਸਾਰੇ ਤਨ ਦੇ ਦਲਿੱਦਰ ਰੋਗ ਦੂਰ ਹੋ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਘਰ ਘਰ ਜਾ ਕੇ ਹੋਕਾ ਦੇਣਾ ਕੀਤਾ ਹੈ ਕਿ ਭਾਈ ਜਿਹੜਾ ਵੀ ਕੋਈ ਮਹਾਰਾਜ ਦੀ ਬਾਣੀ ਨਾਲ ਜੁੜੇਗਾ, ਮਹਾਰਾਜ ਦੇ ਸਿਮਰਨ ਨਾਲ ਜੁੜੇਗਾ, ਉਹਨੂੰ ਸੁੱਖ ਪ੍ਰਾਪਤ ਹੋਵੇਗਾ। ਸਾਰੇ ਦਲਿੱਦਰ, ਸਾਰੇ ਰੋਗ ਸੰਤਾਪ ਦੂਰ ਹੋਣਗੇ ਜਿਹੜਾ ਕੋਈ ਬਾਣੀ ਦਾ ਪੱਲਾ ਫੜੇਗਾ। ਸੋ ਖਾਲਸਾ ਜੀ, ਮਹਾਰਾਜ ਨੇ ਦਸ ਰਸਤਾ ਦੱਸਿਆ ਹੈ, ਰਸਤਾ ਦੱਸਿਆ, ਪਰ ਅਸੀਂ ਮੂਰਖਪਣ ਵਿੱਚ, ਮੂਰਖਮਤੀ ਵਿੱਚ ਉਹ ਰਸਤੇ ਨੂੰ ਭੁੱਲ ਕੇ ਤੇ ਹੋਰਾਂ ਪਾਸਿਆਂ 'ਤੇ ਤੁਰੇ ਫਿਰਦੇ ਹਾਂ। ਜਿਵੇਂ ਖਾਲਸਾ ਜੀ ਕੋਈ ਗਿੱਲੀ ਪੈਲੀ ਹੋਵੇ, ਗਿੱਲਾ ਵਾਹਣ ਹੋਵੇ, ਉਹਦੇ ਵਿੱਚੋਂ ਦੀ ਕੋਈ ਇੱਕ ਗੱਡਾ ਜਾਂ ਇੱਕ ਟਰਾਲੀ ਲੰਘ ਜਾਵੇ ਤੇ ਉਹ ਲੀਕਾਂ ਪਾ ਕੇ ਚੱਲ ਜਾਂਦੀਆਂ, ਸੋ ਪੈੜਾਂ ਬਣ ਜਾਂਦੀਆਂ, ਪਰ ਉਹ ਰਸਤਾ ਬਣ ਜਾਂਦਾ। ਜੇ ਭਾਈ ਸਾਰੇ ਸਿਆਣੇ ਹੋ ਜਾਣ ਤੇ ਉਸੇ ਲੀਹਾਂ ਦੇ ਵਿੱਚ ਗੱਡੇ ਲੈ ਕੇ ਜਾਣ ਤੇ ਉਹ ਗੱਡੇ ਦਾ ਜ਼ੋਰ ਵੀ ਨਹੀਂ ਲੱਗਦਾ, ਉਹ ਬੰਦਾ ਸੌਖਾ ਆਪਣਾ ਸਮਾਨ ਲੈ ਕੇ ਜਾ ਸਕਦਾ। ਪਰ ਕੋਈ ਇਹੋ ਜਿਹਾ ਮੂਰਖ ਹੋਵੇ ਜਿਹੜਾ ਕਵੇ ਕਿ ਮੈਂ ਕਿਸੇ ਦੀਆਂ ਲੀਹਾਂ ਵਿੱਚੋਂ ਨਹੀਂ ਲੰਘਣਾ, ਮੈਂ ਆਪਣੀਆਂ ਵੱਖਰੀਆਂ ਪਾਵਾਂਗਾ, ਉਹ ਮੂਰਖ ਹੁੰਦਾ। ਸੋ ਖਾਲਸਾ ਜੀ, ਇਵੇਂ ਦਾ ਸੰਸਾਰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰਾ ਕੁਝ ਦੱਸਣਾ ਕੀਤਾ ਹੈ। ਮਹਾਰਾਜ ਨੇ ਦੱਸਣਾ ਕੀਤਾ ਭਾਈ ਕਿਵੇਂ ਮਹਾਰਾਜ ਦਾ ਨਾਮ ਜਪਣਾ ਹੈ, ਕਿਵੇਂ ਸੇਵਾ ਕਰਨੀ ਹੈ, ਕਿਵੇਂ ਮਨ ਦਾ ਹੰਕਾਰ ਮਾਰਨਾ ਹੈ, ਕਿਵੇਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਣਾ ਹੈ, ਕਿਵੇਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਬਿਰਤੀ ਨੂੰ ਸ਼ਬਦ ਨਾਲ ਜੋੜਨਾ ਹੈ, ਸੁਰਤ ਵਿੱਚ ਪਰਮੇਸ਼ਰ ਦਾ ਨਾਮ ਵਸਾਉਣਾ ਹੈ, ਕਿਵੇਂ ਹਿਰਦੇ ਵਿੱਚ ਮਹਾਰਾਜ ਨੂੰ ਧਿਆਉਣਾ ਹੈ, ਅੱਠੇ ਪਹਿਰ ਸਿਮਰਨ ਕਰਨਾ ਹੈ। ਸਾਰਾ ਕੁਝ ਮਹਾਰਾਜ ਨੇ ਦੱਸਿਆ, ਕਿਵੇਂ ਪਰਿਵਾਰ ਪਾਲਣਾ ਹੈ, ਕਿਵੇਂ ਪਰਿਵਾਰ ਵਿੱਚ ਕਿਰਤ ਬਿਰਤ ਕਰਕੇ ਕਿਵੇਂ ਧਰਮ ਦੇ ਲੇਖੇ ਲਾਉਣੀ ਹੈ, ਕਿਵੇਂ ਆਪਣੇ ਸੰਸੀ ਸੰਸਾਰ ਨੂੰ, ਕਿਵੇਂ ਆਪਣੇ ਪਰਿਵਾਰ ਨੂੰ, ਕਿਵੇਂ ਆਪਣੀ ਦੇਹੀ ਨੂੰ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਨਿਛਾਵਰ ਕਰਨਾ। ਸਾਰਾ ਕੁਝ ਮਹਾਰਾਜ ਨੇ ਦੱਸਣਾ ਕੀਤਾ ਹੈ। ਪਰ ਅਸੀਂ ਕਹਿੰਦੇ ਹਾਂ ਕਿ ਸਤਿਗੁਰੂ ਸਾਡੀ ਸੁਣੇ, ਅਸੀਂ ਸਤਿਗੁਰੂ ਦੀ ਇੱਕ ਵੀ ਨਹੀਂ ਸੁਣਨੀ। ਮਹਾਰਾਜ ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸਤਿਗੁਰੂ ਜੀਆਂ ਨੇ। ਸਾਨੂੰ ਮਹਾਰਾਜ ਨੇ ਵੱਡਿਆਂ ਕੀਤਾ, ਉੱਚਿਆਂ ਸੁੱਚਿਆਂ ਕੀਤਾ, ਸਾਨੂੰ ਹਿੱਕ ਨਾਲ ਲਾਇਆ ਖਾਲਸਾ ਜੀ ਰੁਲਦਿਆਂ ਫਿਰਦਿਆਂ ਨੂੰ, ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ। ਹਰ ਪ੍ਰਕਾਰ ਦਾ ਤਸੀਹਾ ਖਾਲਸਾ ਜੀ ਇਸ ਦੇਸ਼ ਨੇ ਝੱਲਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੁਆਮੀ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਅਸੀਂ ਆਰਾਮ ਨਾਲ ਤੇ ਅਣਖ ਨਾਲ ਜਿਉਂਦੇ ਹਾਂ, ਸਿਰ ਉੱਚਾ ਚੁੱਕ ਕੇ। ਸੋ ਐਸੇ ਸਤਿਗੁਰਾਂ ਜੀਆਂ ਦੇ ਪਰ ਪਰਉਪਕਾਰ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਕਦੇ ਵਿਸਾਰਨਾ ਨਹੀਂ ਚਾਹੀਦਾ। ਸਤਿਗੁਰੂ ਜੀ ਨੇ ਜੋ ਹੁਕਮ ਕੀਤਾ ਹੈ ਖਾਲਸਾ ਜੀ, ਉਹਨੂੰ ਮੰਨਣਾ ਚਾਹੀਦਾ, ਮਹਾਰਾਜ ਦਾ ਹੁਕਮ ਕਮਾਉਣਾ ਚਾਹੀਦਾ। ਸਤਿਗੁਰੂ ਜੀ ਨੇ ਬੋਲ ਬੋਲੇ ਹਨ ਅੰਮ੍ਰਿਤ ਵੇਲੇ ਉੱਠਣ ਦਾ, ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਅੰਮ੍ਰਿਤ ਵੇਲੇ ਬਾਣੀ ਦੇ ਜਪ ਕਰਨੇ, ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਦਾ ਖਾਲਸਾ ਜੀ ਅਭਿਆਸ ਕਰਨਾ, ਉਹਨਾਂ ਦੇ ਘਰਾਂ ਵਿੱਚ ਆਪਣੇ ਆਪ ਖੁਸ਼ੀਆਂ ਆ ਜਾਂਦੀਆਂ। ਕਿਉਂਕਿ ਖਾਲਸਾ ਜੀ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਤਲ ਸੋਹਣ ਚੁਬਾਰੇ, ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਭਾਈ ਜਿੱਥੇ ਮਹਾਰਾਜ ਦਾ ਨਾਮ ਜਪਿਆ ਜਾਂਦਾ ਹੋਵੇ, ਉਹ ਜਿਹੜੇ ਮਹਿਲ ਮੁਨਾਰੇ ਨੇ ਸੋਹਣੇ ਲੱਗਦੇ ਨੇ, ਉਹ ਘਰਾਂ ਦੇ ਵਿੱਚ ਖੁਸ਼ੀਆਂ ਬਰਕਤਾਂ ਹੁੰਦੀਆਂ ਨੇ।
ਚੰਗੀਆਂ ਰੂਹਾਂ ਦੇ ਪਹਿਰੇ ਹੁੰਦੇ ਨੇ, ਪਰ ਜਿੱਥੇ ਨਾਮ ਨਹੀਂ ਕੋਈ ਜਪਦਾ, ਮਹਾਰਾਜ ਕਹਿੰਦੇ ਉਹ ਦੇਹੀ ਵੀ ਭੂਤਾਂ ਦੀ ਹੋ ਜਾਂਦੀ ਹੈ ਤੇ ਉਹ ਜਿਹੜਾ ਨਗਰ ਹੁੰਦਾ ਹੈ ਉਹ ਵੀ ਭੂਤਾਂ ਦਾ ਹੋ ਜਾਂਦਾ ਹੈ, ਮਾੜੀਆਂ ਰੂਹਾਂ ਦਾ ਵਾਸਾ ਹੋ ਜਾਂਦਾ। ਸੋ ਮਹਾਰਾਜ ਦੀ ਬਾਣੀ ਨਾਲ ਜੁੜਨ ਵਾਲਾ ਬੰਦਾ ਕਦੇ ਮਹਾਰਾਜ ਕਹਿੰਦੇ ਨਿਰਾਸ਼ ਨਹੀਂ ਹੋ ਸਕਦਾ। ਭਾਈ ਅਸੀਂ ਬਾਣੀ ਪੜ੍ਹਦੇ ਹਾਂ ਪਰ ਸੌ ਵਾਰੀ ਜਤਾ ਦਿੰਦੇ ਹਾਂ ਬਾਣੀ ਪੜ੍ਹੀ ਹੈ। ਅਸੀਂ ਬਾਣੀ ਪੜ੍ਹਦੇ ਹਾਂ ਤੇ ਬਾਣੀ ਤੋਂ ਵਧੇਰੇ ਸਾਡੀਆਂ ਮੰਗਾਂ ਹੋਇਆ ਕਰਦੀਆਂ। ਜਿੱਦਾਂ ਸਤਿਗੁਰੂ ਜੀ ਕਹਿੰਦੇ ਨੇ ਸੇਵਾ ਥੋੜ੍ਹੀ ਮੰਗਣ ਬਹੁਤਾ, ਮੰਗਣ ਵਾਲਾ ਕੰਮ ਸਾਡਾ ਜ਼ਿਆਦਾ ਹੈ, ਸੇਵਾ ਮਹਾਰਾਜ ਦੀ ਅਸੀਂ ਕਿਣਕਾ ਮਾਤਰ ਹੀ ਕਰਦੇ ਹਾਂ। ਸੋ ਮਹਾਰਾਜ ਤਾਂ ਕਹਿੰਦੇ ਨੇ ਕੀੜੀ ਤਿਲ ਨਾ ਹੋਵਈ ਜੇ ਤਿਸ ਮਨੋਂ ਨਾ ਵਿਸਰੈ। ਜੇ ਉਹ ਮਨੋਂ ਨਾ ਵਿਸਰੇ, ਸਾਰੀ ਉਮਰ ਖਾਲਸਾ ਜੀ ਜਿੰਨੇ ਸਵਾਸੇ ਨੇ, ਜਿੰਨਾ ਸਵਾਸਾ ਮਹਾਰਾਜ ਨੇ ਸਾਨੂੰ ਦਿੱਤਾ ਤੇ ਇੱਕ ਖਿੰਨ ਮਾਤਰ ਵੀ ਉਹ ਵਿਸਰੇ ਨਾ, ਅੱਠੇ ਪਹਿਰ ਦੀ ਸਮਾਧੀ ਬੰਦੇ ਦੀ ਲੱਗੀ ਰਵੇ ਦਿਨ ਰਾਤ, ਮਹਾਰਾਜ ਕਹਿੰਦੇ ਤੁੱਛ ਹੈ, ਕੀੜੀ ਮਾਤਰ ਵੀ ਬੰਦਗੀ ਹੈ। ਤੇ ਅਸੀਂ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਸਾਰੇ ਪਿੰਡ 'ਚ ਢੰਡੋਰਾ ਪਿੱਟਦੇ ਹਾਂ, ਭਾਈ ਜਪਜੀ ਸਾਹਿਬ ਕੀਤਾ, ਅੱਜ ਅਸੀਂ ਸੁਖਮਨੀ ਸਾਹਿਬ ਕੀਤਾ, ਅੱਜ ਅਸੀਂ ਪੰਜ ਬਾਣੀਆਂ ਦਾ ਜਾਪ ਕਰ ਲਿਆ ਜੀ, ਪਹਾੜ ਢਾਹ ਲਿਆ। ਪਰ ਸਤਿਗੁਰ ਕਹਿੰਦੇ ਭਾਈ ਇਹ ਤਾਂ ਤੇਰਾ ਮੂਲ ਹੈ, ਇਹ ਤਾਂ ਤੈਨੂੰ ਜਪਣਾ ਪਊਗਾ, ਇਹ ਤਾਂ ਤੇਰਾ ਵਿਆਜ ਆ ਜਿਹੜਾ ਤੂੰ ਸਾਨੂੰ ਤਾਰਨਾ, ਮੂਲ ਤਾਂ ਬਾਕੀ ਹੈ। ਭਾਈ ਢਾਈ ਘੰਟੇ ਦਾ ਜਿਹੜਾ ਸਿਮਰਨ ਅਭਿਆਸ ਬੰਦਾ ਕਰਦਾ ਉਹ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਸਾਨੂੰ ਪੇਟ ਚੋਂ ਕੱਢਣ ਦਾ ਜਿਹੜਾ ਵਿਆਜ ਲੱਗਾ ਹੋਇਆ ਉਹੀ ਹੈ, ਪਰ ਢਾਈ ਘੰਟੇ ਤੋਂ ਬਾਅਦ ਦਾ ਜਿਹੜਾ ਸਿਮਰਨ ਅਭਿਆਸ ਹੈ ਉਹ ਸਾਡੀ ਬੰਦਗੀ ਹੈ, ਉਹ ਸਾਡੇ ਅੱਗੇ ਕਰਮਾਂ ਦੇ ਵਿੱਚ ਜਾ ਕੇ ਫਲਣਾ ਹੈ। ਜਿਹੜੀ ਰੋਟੀ ਅਸੀਂ ਅੱਜ ਬੈਠੇ ਖਾ ਰਹੇ ਹਾਂ ਇਹ ਪਿਛਲੇ ਕਰਮਾਂ ਕਰਕੇ ਸਾਨੂੰ ਮਿਲੀ ਹੈ। ਜਿਹੜੇ ਦੁੱਖ ਭੋਗ ਰਹੇ ਹਾਂ ਪਿਛਲੇ ਕਰਮਾਂ ਕਰਕੇ ਸਾਨੂੰ ਮਿਲੇ ਨੇ, ਜਿਹੜੇ ਬੈਠੇ ਸੁੱਖ ਭੋਗ ਰਹੇ ਨੇ ਉਹਨਾਂ ਨੂੰ ਵੀ ਪਿਛਲੇ ਕਰਮਾਂ ਕਰਕੇ ਸੁੱਖ ਮਿਲੇ ਨੇ। ਸੋ ਖਾਲਸਾ ਜੀ ਇਸ ਕਰਕੇ ਸਦਾ ਮਹਾਰਾਜ ਦੇ ਨਾਮ ਦੀ ਕਮਾਈ ਕਰੀਏ, ਕਿਉਂਕਿ ਅੱਗੇ ਜੇ ਜਾ ਕੇ ਮਹਾਰਾਜ ਨੂੰ ਤਰਸ ਆ ਗਿਆ, ਅਸੀਂ ਫਿਰ ਮਨੁੱਖ ਬਣ ਕੇ ਆ ਗਏ, ਇਹ ਕੀਤੀ ਹੋਈ ਕਮਾਈ ਸਾਡੇ ਨਾਲ ਜਾਵੇਗੀ। ਅਗਲੇ ਜਨਮ ਵਿੱਚ ਵੀ ਇਹ ਕੀਤੀ ਹੋਈ ਕਮਾਈ, ਇਹ ਕੀਤੇ ਹੋਏ ਕਰਮ ਸਾਡੇ ਨਾਲ ਜਾਣਗੇ। ਸੋ ਕਰਮਾਂ ਨੂੰ ਮਿੱਤਰ ਬਣਾਈਏ, ਸੰਸਾਰ ਨੂੰ ਮਿੱਤਰ ਨਾ ਬਣਾਈਏ। ਸਤਿਗੁਰੂ ਕਹਿੰਦੇ ਨੇ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕਿਹਦੇ ਨਾਲ ਭਾਈ ਦੋਸਤੀਆਂ ਜਰਾਨੇ ਲਾਉਂਦਾ ਫਿਰਦਾ, ਸਾਰੇ ਸੰਸਾਰ ਨੇ ਇੱਥੋਂ ਤੁਰ ਜਾਣਾ। ਜਿੱਦਾਂ ਘਰ ਵਾਲੀ ਘਰ ਵਾਲੇ ਤੇ ਬੜਾ ਮੋਹ ਕਰਦੀ ਹੈ ਤੇ ਇੱਦਾਂ ਕਹਿੰਦੀ ਹੈ ਕਿ ਇਹਨੇ ਕਿਤੇ ਜਾਣਾ ਹੀ ਨਹੀਂ, ਘਰ ਵਾਲਾ ਘਰ ਲਈ ਤੇ ਮੋਹ ਕਰਦਾ ਕਿ ਘਰ ਵਾਲੀ ਨੇ ਕਿਤੇ ਜਾਣਾ ਹੀ ਨਹੀਂ, ਬੱਚੇ ਮਾਂ ਪਿਓ ਦਾ ਮੋਹ ਕਰਦੇ ਤੇ ਮਾਂ ਪਿਓ ਬੱਚਿਆਂ ਦਾ ਮੋਹ ਕਰਦੇ ਕਿ ਇਹਨਾਂ ਨੇ ਕਿਤੇ ਜਾਣਾ ਨਹੀਂ। ਪਰ ਸਤਿਗੁਰ ਕਹਿੰਦੇ ਜਿਨ੍ਹਾਂ ਮੋਹ ਕਰਨਾ ਸੀ, ਜਿਹਦੇ ਨਾਲ ਪਿਆਰ ਕਰਨਾ ਸੀ, ਜਿਹਨੇ ਸਦਾ ਨਾਲ ਥਿਰ ਰਹਿਣਾ ਸੀ, ਉਹਨੂੰ ਕਦੇ ਯਾਦ ਹੀ ਨਹੀਂ ਕੀਤਾ, ਤੇ ਜਿਹੜਿਆਂ ਨੇ ਜਿਹੜਿਆਂ ਮਿੱਟੀ ਦੇ ਭਾਂਡਿਆਂ ਨੇ ਢੱਠ ਜਾਣਾ ਸੀ ਉਹਨਾਂ ਨਾਲ ਪ੍ਰੇਮ ਕਰ ਬੈਠੇ। ਸੋ ਖਾਲਸਾ ਜੀ ਮਹਾਰਾਜ ਦਾ ਨਾਮ ਪਾਵਨ ਪਵਿੱਤਰ ਜਿਹੜਾ ਵੀ ਕੋਈ ਜਪਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਸਭ ਤੋਂ ਪਹਿਲਾਂ ਉਹਦੇ ਤਨ ਦੇ ਦਲਿੱਦਰ ਨਾਸ ਕਰਦੇ ਨੇ, ਕਲੇਸ਼ ਨਾਸ ਕਰਦੇ ਨੇ। ਇਹ ਮਹਾਰਾਜ ਦੀ ਪੰਕਤੀ ਹੈ ਖਾਲਸਾ ਜੀ ਸੁਖਮਨੀ ਸਾਹਿਬ ਦੇ ਵਿੱਚ। ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪਹਿਲਾਂ ਤਨ ਦੇ ਕਲੇਸ਼ ਦੂਰ ਹੁੰਦੇ ਨੇ ਸਿਮਰਨ ਕੀਤਿਆਂ, ਤੇ ਫਿਰ ਮਨ ਸਾਫ਼ ਹੁੰਦਾ। ਸੋ ਅਸੀਂ ਕੀ ਕਰਦੇ ਹਾਂ, ਸਵੇਰੇ ਦੋ ਪਾਠ ਕਰਕੇ ਤੇ ਬਾਬਾ ਜੀ ਸਾਡਾ ਨਾ ਮਨ ਨਿਰਮਲ ਨਹੀਂ ਹੁੰਦਾ, ਵਿਕਾਰ ਬੜੇ ਆਉਂਦੇ। ਭਾਈ ਜੇ ਤੈਨੂੰ ਇੰਨਾ ਪਤਾ ਲੱਗਣ ਲੱਗ ਪਿਆ ਆਪਣੇ ਮਨ ਦਾ, ਫਿਰ ਤੂੰ ਤੂੰ ਬ੍ਰਹਮ ਗਿਆਨੀ ਹੋ ਜਾਏਗਾ। ਖਾਲਸਾ ਜੀ, ਸਾਰੀ ਉਮਰ ਇਹ ਮਨ ਪਕੜ 'ਚ ਨਹੀਂ ਆਉਂਦਾ। ਅਤੇ ਜਿਹੜਾ ਕੋਈ ਇੱਕ ਪਾਠ ਕਰਨ ਵਾਲਾ, ਉਹ ਕਹਿੰਦਾ ਵੀ ਮੇਰਾ ਮਨ ਵਸ ਆ ਜਾਵੇ ਮਹਾਰਾਜ, ਮੈਂ ਮਨ ਜਿਹੜਾ ਮਨ ਨੂੰ ਮਨ ਦੇ ਉੱਤੇ ਬੈਠਾ ਅਤੇ ਮਨ ਕੋਲੋਂ ਕਾਰਜ ਕਰਾਵਾਂ। ਪਰ ਸਾਧ ਕਹਿੰਦੇ ਸਾਰੀ ਉਮਰ ਜੇ ਸੰਗਤ ਕੀਤਿਆਂ ਵੀ ਮਨ ਦਾ ਕੀ ਪਤਾ ਕਿੱਧਰ ਨੂੰ ਤੁਰ ਜਾਵੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਹਮੇਸ਼ਾ ਅਰਦਾਸ ਕਰੋ ਕਿ ਸਤਿਗੁਰੂ ਜੀ ਸਾਨੂੰ ਸੋਝੀ ਆਵੇ, ਮਹਾਰਾਜ ਅਸੀਂ ਅੰਮ੍ਰਿਤ ਵੇਲੇ ਜਾਗੀਏ, ਸਤਿਗੁਰੂ ਜੀ ਹਿੰਮਤ ਕਰੀਏ। ਹੁਣ ਦੇਖੋ ਖਾਲਸਾ ਜੀ, ਉਦਾਹਰਣ ਹੈ, ਕੋਈ ਬੱਚਾ ਸਾਡਾ ਪੜ੍ਹਿਆ ਲਿਖਿਆ, ਉਹਨੇ ਬੜੇ ਸਾਲ ਗਾਲੇ, ਬੜੀ ਸੋਹਣੀ ਪੜ੍ਹਾਈ ਕੀਤੀ ਅਤੇ ਉਹਨੇ ਮੰਨ ਲਓ ਉਹਨੇ ਜਲੰਧਰ ਤੋਂ ਤੁਰਨਾ ਹੈ ਅਤੇ ਜਲੰਧਰੋਂ ਬੱਸ ਤੁਰਦੀ ਹੈ ਦਿੱਲੀ ਨੂੰ ਜਾਣ ਵਾਲੀ ਢਾਈ ਵਜੇ, ਉਹਦੀ ਇੰਟਰਵਿਊ ਹੈ ਸੱਤ ਅੱਠ ਵਜੇ ਜਾਂ ਦਸ ਵਜੇ, ਢਾਈ ਵਜੇ ਬੱਸ ਤੁਰਨੀ ਹੈ ਅਤੇ ਬੱਚਾ ਨਹਾ ਧੋ ਕੇ ਤਿਆਰ ਹੋ ਕੇ ਸਭ ਕੁਝ ਰੋਟੀ ਪਾਣੀ ਉਹਦੇ ਘਰ ਦੇ ਵੀ ਪੈਕ ਕਰ ਦਿੰਦੇ ਨੇ, ਉਹਦੀਆਂ ਜੋ ਚੀਜ਼ਾਂ ਹੁੰਦੀਆਂ ਫਾਈਲਾਂ ਵਗੈਰੀਆਂ ਉਹ ਵਗੈਰਾ ਉਹ ਵੀ ਸਭ ਤਿਆਰ ਕਰਕੇ ਉਹਦੇ ਬੈਗ 'ਚ ਪਾ ਕੇ ਉਹਨੂੰ ਬੱਸ ਸਟੈਂ ਬੱਸ ਸਟੈਂਡ 'ਤੇ ਲੈ ਕੇ ਬੱਸੇ ਚੜ੍ਹਾ ਕੇ ਤੋਰ ਕੇ ਆਉਂਦੇ ਨੇ ਕਿ ਭਾਈ ਦੁਨਿਆਵੀ ਕੰਮ ਹੈ, ਜੇ ਇੰਟਰਵਿਊ 'ਚ ਪਾਸ ਹੋਵੇਗਾ, ਇੰਟਰਵਿਊ ਦੇਵੇਗਾ ਤਾਂ ਫਿਰ ਹੀ ਇਹ ਕਮਾਈ ਕਰੇਗਾ, ਫਿਰ ਅਸੀਂ ਰੱਜ ਕੇ ਖਾਵਾਂਗੇ, ਇਹ ਵੀ ਰੱਜ ਕੇ ਖਾਊਗਾ, ਜ਼ਿੰਦਗੀ ਵਿੱਚ ਸੁੱਖ ਮਾਣੂਗਾ। ਜਾਂਦੇ ਹਾਂ ਨਾ ਆਪਾਂ ਸਾਰੇ ਐਵੇਂ ਕਰਦੇ ਹਾਂ ਨਾ। ਕਈਆਂ ਪਿੰਡਾਂ ਦੇ ਵਿੱਚ ਮਨੇਰੇ ਚਾਰ ਵਜੇ ਬੱਸ ਜਾਂਦੀ ਹੈ ਜਿਹੜੀ ਚੰਡੀਗੜ੍ਹ ਜਾਂਦੀ ਹੈ ਲੰਘ ਕੇ, ਅਤੇ ਲੋਕ ਢਾਈ ਵਜੇ ਉੱਠ ਪੈਂਦੇ ਨੇ, ਨਹਾ ਧੋ ਕੇ ਤਿਆਰ ਹੋ ਕੇ ਪਹਿਲਾਂ ਸੜਕ 'ਤੇ ਖਲੋ ਜਾਂਦੇ ਨੇ, ਵੇਟ ਕਰਦੇ ਨੇ ਕਿ ਬੱਸ ਆਵੇ ਅਸੀਂ ਚੜ੍ਹੀਏ। ਫਿਰ ਭਾਈ ਤੇਰੀ ਜ਼ਿੰਦਗੀਆਂ ਦੀਆਂ ਬੱਸਾਂ ਸਾਰੀਆਂ ਲੰਘੀ ਜਾਂਦੀਆਂ, ਇਸ ਵਾਸਤੇ ਬੱਸਾਂ ਰੂਪ ਨੇ ਸਾਰੀਆਂ ਲੰਘੀ ਜਾਂਦੀਆਂ, ਕਿਸੇ 'ਤੇ ਤਾਂ ਚੜ੍ਹ ਜਾ, ਕਿਸੇ ਦਿਨ ਤਾਂ ਸੋਚ ਲਾ ਮੈਂ ਪਾਠ ਕਰ ਲਵਾਂ। ਜੇ ਦੁਨਿਆਵੀ ਕੰਮ ਵਾਸਤੇ ਬੱਚਾ ਦੋ ਵਜੇ ਉੱਠ ਸਕਦਾ, ਟੱਬਰ ਦੋ ਵਜੇ ਉੱਠ ਸਕਦਾ, ਫਿਰ ਮਹਾਰਾਜ ਦੇ ਨਾਮ ਜਪਣ ਵੇਲਿਆਂ ਕਿਹੜੀ ਮੌਤ ਪੈਂਦੀ ਹੈ। ਉਸ ਦਿਨ ਵੀ ਭਾਈ ਦੋ ਵਜੇ ਉੱਠੋ, ਤਿੰਨ ਵਜੇ ਉੱਠੋ, ਸਤਿਗੁਰੂ ਜੀ ਤੁਹਾਡੇ ਸਾਰੇ ਦੁੱਖਾਂ ਨੂੰ ਆਪੇ ਨਾਸ ਕਰ ਦੇਣਗੇ। ਤੁਸੀਂ ਜਿਹੜਾ ਲੋਕਾਂ ਕੋਲੇ ਰੋਂਦੇ ਫਿਰਦੇ ਹੋ, ਬਾਬਾ ਜੀ ਸਾਨੂੰ ਆਹ ਦੁੱਖ ਹੈ, ਅਸੀਂ ਬੜੇ ਪਰੇਸ਼ਾਨ ਆ, ਸਾਡਾ ਇੱਦਾਂ ਦਾ ਟੱਬਰ ਆ, ਸਾਡਾ ਸਾਡਾ ਇੱਦਾਂ ਦਾ ਟੱਬਰ ਆ, ਸਾਡੇ ਨਾਲ ਆਹ ਹੋ ਗਿਆ, ਸਾਡੇ ਨਾਲ ਕਿਸੇ ਨੇ ਆਹ ਕਰਤਾ। ਜੇ ਤੁਸੀਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਪਦੇ ਹੋ, ਕਿਸੇ ਦੀ ਮਜਾਲ ਕੀ ਹੈ ਤੁਹਾਡੇ ਵੱਲ ਕੋਈ ਤੱਕ ਜਾਵੇ। ਭਾਈ ਜਿਹੜੇ ਅੰਮ੍ਰਿਤਧਾਰੀ ਨੇ ਉਹ ਵੀ ਮਹਾਰਾਜ ਦੀ ਬਾਣੀ 'ਤੇ ਬਹੁਤਾ ਪ੍ਰੇਮ ਨਹੀਂ ਰੱਖਦੇ, ਬਹੁਤੀ ਸ਼ਰਧਾ ਨਹੀਂ ਰੱਖਦੇ। ਅੱਜ ਕੱਲ੍ਹ ਦਾ ਜਿਵੇਂ ਦਾ ਸੁਭਾਅ ਹੋ ਗਿਆ ਲੋਕਾਂ ਦਾ, ਖਾਲਸਾ ਜੀ ਕਿਸੇ ਦੇ ਘਰ ਮਰਗ ਹੁੰਦੀ ਹੈ ਉਸ ਵੇਲੇ ਮਹਾਰਾਜ ਦਾ ਸਰੂਪ ਆਉਂਦਾ। ਉਹ ਵੀ ਹੁਣ ਲੋਕੀ ਸੁਖਮਨੀ ਸਾਹਿਬ ਕਰਾਉਂਦੇ ਨੇ, ਕਹਿੰਦੇ ਬਾਬਾ ਜੀ ਸਾਡੇ ਕੋਲ ਸੇਵਾ ਨਹੀਂ ਹੁੰਦੀ ਤਿੰਨ ਦਿਨ ਮਹਾਰਾਜ ਦੀ, ਆਏ ਅਸੀਂ ਬੇਅਦਬੀ ਨਾ ਕਰ ਬੈਠੀਏ। ਉਹ ਭਲਿਓ ਪਹਿਲਾਂ ਲੋਕਾਂ ਦੇ ਕੱਚੇ ਘਰ ਹੁੰਦੇ ਸੀ, ਸਾਰਾ ਕੁਝ ਕੱਚਾ ਹੁੰਦਾ ਸੀ, ਮੀਂਹ ਆਉਂਦਾ ਸੀ ਅਤੇ ਚੋਂਦੇ ਸੀ, ਉਦੋਂ ਸਤਿਗੁਰ ਦੀ ਸੇਵਾ ਕਰੜੀ ਸੀ, ਲੋਕੀ ਕਰਦੇ ਸੀ। ਅੱਜ ਤੁਹਾਡੇ ਘਰਾਂ 'ਚ ਏ ਸੀ ਲੱਗੇ ਆ, ਲੈਂਟਰ ਪਏ ਹੋਏ ਆ, ਹਰ ਪ੍ਰਕਾਰ ਦੀ ਸੇਵਾ ਸੁਵਿਧਾ ਆ, ਅਤੇ ਅੱਜ ਅਸੀਂ ਸੇਵਾ ਨਹੀਂ ਮਹਾਰਾਜ ਦੀ ਕਰ ਸਕਦੇ। ਇਸ ਕਰਕੇ ਅਸੀਂ ਇੱਕੋ ਘੰਟੇ ਵਾਸਤੇ ਮਹਾਰਾਜ ਦਾ ਸਰੂਪ ਘਰੇ ਲਿਆਉਣਾ, ਸੁਖਮਨੀ ਸਾਹਿਬ ਕਰਾਉਣਾ ਅਤੇ ਗੱਲ ਖਤਮ। ਖਾਲਸਾ ਜੀ ਤਿੰਨ ਚੀਜ਼ਾਂ ਮੁੱਖ ਸਨ। ਜਿਸ ਵੇਲੇ ਸਾਡੇ ਘਰ ਬੱਚਾ ਜੰਮਦਾ ਉਸ ਵੇਲੇ ਮਹਾਰਾਜ ਦਾ ਅਖੰਡ ਪਾਠ ਕਰਾਉਣਾ, ਜਿਸ ਵੇਲੇ ਸਾਡੇ ਘਰ ਬੱਚੇ ਦਾ ਵਿਆਹ ਹੁੰਦਾ ਉਸ ਵੇਲੇ ਮਹਾਰਾਜ ਦੀ ਬਾਣੀ ਦਾ ਅਖੰਡ ਪਾਠ ਸਾਹਿਬ ਕਰਾਉਣਾ, ਜਿਸ ਵੇਲੇ ਸਾਡੇ ਘਰੋਂ ਕਿਸੇ ਦੀ ਵਿਦਾਇਗੀ ਹੁੰਦੀ ਹੈ, ਕੋਈ ਤੁਰ ਜਾਂਦਾ, ਜੀਵ ਕੂਚ ਕਰ ਜਾਂਦਾ, ਮਰ ਜਾਂਦਾ, ਉਸ ਵੇਲੇ ਸਤਿਗੁਰੂ ਜੀ ਦਾ ਅਖੰਡ ਪਾਠ ਕਰਾਉਣਾ। ਇਹ ਤਿੰਨ ਅਖੰਡ ਪਾਠ ਜ਼ਿੰਦਗੀ ਵਿੱਚ ਲਾਜ਼ਮੀ ਸਨ।
ਤੇ ਫਿਰ ਕੋਈ ਇੱਛਾ, ਕੋਈ ਕੋਈ ਗੁਰਮੁਖ ਪਿਆਰਾ ਉੱਚੀ ਸੁੱਚੀ ਸੁਰਤੀ ਬਿਰਤੀ ਵਾਲਾ ਜਿਹੜਾ ਹਰ ਸਾਲ ਮਹਾਰਾਜ ਦੇ ਦਰਸ਼ਨ ਕਰਦਾ, ਔਖਾ ਸੌਖਾ ਹੋ ਕੇ ਮਹਾਰਾਜ ਦੀ ਬਾਣੀ ਦਾ ਅਖੰਡ ਪਾਠ ਸਾਹਿਬ ਆਪਣੇ ਘਰ ਕਰਾਉਂਦਾ, ਸਤਿਗੁਰਾਂ ਜੀਆਂ ਦੇ ਚਰਨ ਪਵਾਉਂਦਾ, ਉੱਥੋਂ ਸਭ ਚੀਜ਼ਾਂ ਨੱਠ ਜਾਂਦੀਆਂ। ਪਰ ਸਾਡੇ ਲੋਕਾਂ ਦੀ ਇੱਦਾਂ ਦੀ ਮੱਤ ਹੈ, ਡੀਜੇ 'ਤੇ ਰਾਤ ਨੂੰ ਦੋ ਦੋ ਵਜੇ ਤੱਕ ਨੱਚਣਾ, ਹਰ ਪ੍ਰਕਾਰ ਦਾ ਕੰਮ ਦੂਰ ਦੂਰ ਤੱਕ ਜਾ ਕੇ ਕਰਕੇ ਆਉਣਾ, ਪਰ ਸਤਿਗੁਰਾਂ ਦੀ ਸੇਵਾ ਨਹੀਂ ਹੁੰਦੀ। ਤਿੰਨ ਦਿਨ ਸਾਡੇ ਕੋਲ ਪਾਠੀ ਨਹੀਂ ਸਾਂਭੀ ਜਾਣੇ। ਖਾਲਸਾ ਜੀ, ਇੱਦਾਂ ਦੇ ਹਾਲਾਤ ਨੇ ਸਾਡੇ, ਮੈਂ ਅੱਖੀਂ ਦੇਖੀਆਂ ਚੀਜ਼ਾਂ ਬੋਲਦਾ ਪਿਆ। ਗੁਰੂ ਸਾਹਿਬ ਦੀ ਕਿਰਪਾ ਨਾਲ ਦਾਸ ਵੀ ਕਈ ਵਾਰ ਰੋਲ ਲਾਉਂਦਾ ਹੈ। ਅਤੇ ਇੱਕ ਵਾਰ ਕਿਸੇ ਦੇ ਘਰ ਗਏ, ਸਾਰਾ ਪਰਿਵਾਰ ਬਾਹਰੋਂ ਆਇਆ ਅਮਰੀਕਾ ਤੋਂ, ਅਤੇ ਉਹਨਾਂ ਦੇ ਬੱਚੇ ਦਾ ਵਿਆਹ ਸੀ। ਜਦੋਂ ਉਹਨਾਂ ਦੇ ਘਰ ਅਖੰਡ ਪਾਠ ਸਾਹਿਬ ਦੀ ਉਹਨਾਂ ਨੂੰ ਕਹਿਣਗੇ ਵੀ ਅਖੰਡ ਪਾਠ ਸਾਹਿਬ ਕਰਾਉਣਾ, ਕਹਿੰਦੇ ਨਾ ਨਾ ਬਾਬਾ ਜੀ, ਅਸੀਂ ਸੁਖਮਨੀ ਸਾਹਿਬ ਕਰਾਉਣਾ, ਸਾਡੇ ਕੋਲ ਇੰਨੀ ਸੇਵਾ ਨਹੀਂ ਹੋਣੀ, ਅਸੀਂ ਕਿੱਥੋਂ ਸੇਵਾ ਕਰਾਂਗੇ, ਅਸੀਂ ਤਾਂ ਪਾਪੀ ਹਾਂ, ਅਸੀਂ ਤਾਂ ਫਲਾਣੇ ਹਾਂ, ਅਸੀਂ ਧਮਕਾਣੇ ਹਾਂ। ਚਲੋ ਉਹਨਾਂ ਨੇ ਜਿੱਦ ਕੀਤੀ, ਅਸੀਂ ਉਹਨਾਂ ਨੂੰ ਕਿਹਾ ਵੀ ਨਹੀਂ, ਅਖੰਡ ਪਾਠ ਸਾਹਿਬ ਦੀ ਸੇਵਾ ਹੁੰਦੀ ਹੈ ਵਿਆਹ 'ਤੇ, ਅਖੰਡ ਪਾਠ ਸਾਹਿਬ ਹੀ ਕਰਾਓ ਕਿ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਕਰਕੇ ਤੁਹਾਡੇ ਘਰ ਨਵਾਂ ਜੀਅ ਆਉਣਾ। ਉਹਨੇ ਆ ਕੇ ਭਾਈ ਫਿਰ ਤਾਂਹੀਓ ਤਾਂ ਕਲੇਸ਼ ਪੈਂਦਾ ਸੱਸ ਦਾ ਅਤੇ ਨੂੰਹ ਦਾ, ਜੇ ਮਹਾਰਾਜ ਦੀ ਬਾਣੀ ਦਾ ਓਟ ਆਸਰਾ ਨਹੀਂ ਤੱਕਦੇ। ਸੋ ਖਾਲਸਾ ਜੀ, ਉਹਨਾਂ ਨੇ ਕਿਹਾ ਨਹੀਂ, ਅਸੀਂ ਸੁਖਮਨੀ ਸਾਹਿਬ ਕਰਾਉਣਾ। ਜਿਸ ਵੇਲੇ ਸੁਖਮਨੀ ਸਾਹਿਬ ਦੀ ਹਾਂ ਹੋਈ, ਅਸੀਂ ਫਿਰ ਮਨਾਉਣਾ ਕੀਤਾ ਕਿ ਤੁਸੀਂ ਅਖੰਡ ਪਾਠ ਸਾਹਿਬ ਕਰਾਓ। ਸਾਨੂੰ ਉਹਨਾਂ ਨੇ ਕਿਹਾ ਕਿ ਬਾਬੇ ਆਪਣੇ ਲਾਲਚ ਵਾਸ ਸਾਨੂੰ ਕਹਿੰਦੇ ਆ ਅਖੰਡ ਪਾਠ ਕਰਾਉਣ ਨੂੰ। ਖਾਲਸਾ ਜੀ, ਪਾਠੀਆਂ ਨੂੰ ਕੀ ਦੇ ਦੋਗੇ ਤੁਸੀਂ? ਦਸ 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 ਇੱਕ ਇੱਕ ਹਜ਼ਾਰ ਰੁਪਈਆ, ਬਾਰਾਂ ਬਾਰਾਂ ਸੌ ਰੁਪਈਆ ਦੇ ਦੋਗੇ, ਇਕਹੱਤਰ ਸੌ ਸਾਰੇ ਥਾਂ ਭੇਟਾ ਹੈ। ਉਹਦੇ ਵਿੱਚੋਂ ਪਾਠੀਆਂ ਨੂੰ ਕੀ ਪ੍ਰਾਪਤ ਹੋਵੇਗਾ ਤਿੰਨਾਂ ਦਿਨਾਂ ਦਾ? ਕਿਸੇ ਨੂੰ ਪੰਦਰਾਂ ਸੌ ਆ ਜਾਏਗਾ ਵੱਧ ਤੋਂ ਵੱਧ। ਕਹਿੰਦੇ ਪਾਠੀ ਨਾ ਆਪਣੇ ਲਾਲਚ ਵਸ ਸਾਡੇ 'ਤੇ ਜ਼ੋਰ ਪਾਉਂਦੇ ਆ, ਸਾਡੀ ਮਰਜ਼ੀ, ਅਸੀਂ ਜੋ ਮਰਜ਼ੀ ਕਰੀਏ, ਅਸੀਂ ਸੁਖਮਨੀ ਸਾਹਿਬ ਕਰਾਉਣਾ। ਦਾਸਰਿਆਂ ਨੇ ਫਿਰ ਉਹਨਾਂ ਨੂੰ ਕਿਹਾ ਨਹੀਂ ਭਾਈ, ਤੁਹਾਡਾ ਕਾਰਜ ਹੈ, ਇਹ ਮਹਾਰਾਜ ਦੀ ਮਰਿਆਦਾ ਨਹੀਂ। ਸੁਖਮਨੀ ਸਾਹਿਬ ਆਪਾਂ ਉਵੇਂ ਕਰਵਾਉਂਦੇ ਹਾਂ ਖੁਸ਼ੀ ਨਾਤੇ, ਪਰ ਜਿਹੜੇ ਸੰਸਕਾਰਾਂ ਦੀ ਖੇਡ ਹੈ ਉਸ ਵੇਲੇ ਮਹਾਰਾਜ ਦੀ ਅਖੰਡ ਪਾਠ ਸਾਹਿਬ ਦੀ ਬਾਣੀ ਦਾ ਪਾਠ ਕਰਾਉਣਾ ਚਾਹੀਦਾ। ਅਤੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਸਾਡੇ ਕੋਲ ਨਹੀਂ ਪਾਠੀ ਸਾਂਭ ਹੋਣੇ, ਅਸੀਂ ਕਿੱਥੇ ਉਹਨਾਂ ਨੂੰ ਰੋਟੀਆਂ ਖਵਾਉਂਦੇ ਰਵਾਂਗੇ। ਏਡੀ ਗੱਲ ਕਹੀ, ਏਡਾ ਬੇੜਾ ਗਰਕ ਹੋਇਆ ਹੋਇਆ ਲੋਕਾਂ ਦਾ। ਅਤੇ ਲੋਕੀ ਕਹਿੰਦੇ ਸਿੱਖੀ ਸਾਰੀ ਬਾਹਰ ਹੈ, ਪੰਜਾਬ 'ਚੋਂ ਤਾਂ ਖਤਮ ਹੋ ਗਈ। ਉਹ ਨਹੀਂ ਭਾਈ, ਪੰਜਾਬ 'ਚੋਂ ਕਦੇ ਸਿੱਖੀ ਖਤਮ ਨਹੀਂ ਹੋ ਸਕਦੀ, ਪੰਜਾਬ ਦੇ ਵਿੱਚੋਂ ਪ੍ਰੇਮ ਨਹੀਂ ਖਤਮ ਹੋ ਸਕਦਾ, ਪਿਆਰ ਨਹੀਂ ਖਤਮ ਹੋ ਸਕਦਾ। ਇਹ ਤੁਹਾਨੂੰ ਭੁਲੇਖਾ ਹੈ। ਜਿਹੜੇ ਲੋਕ ਬਾਹਰ ਬਹੁਤੇ ਸਿੱਖ ਬਣ ਕੇ ਬੈਠੇ ਨੇ, ਅੰਦਰੋਂ ਖੋਟੇ ਹੀ ਨੇ। ਸੋ ਇਸ ਕਰਕੇ ਮੈਂ ਕਿਸੇ ਨੂੰ ਸੁਣਾ ਨਹੀਂ ਰਿਹਾ, ਪਰ ਜਿਹੜੇ ਲੋਕੀ ਮੈਨੂੰ ਜ਼ਿਆਦਾ ਕਹਿੰਦੇ ਨਾ ਕਿ ਬਾਬਾ ਜੀ ਸਿੱਖੀ ਬਾਹਰ ਚਲੀ ਗਈ। ਸੋ ਖਾਲਸਾ ਜੀ, ਇੱਕ ਵਾਰ ਦੀ ਗੱਲ ਹੈ ਕਿ ਬਾਹਰੋਂ ਪਰਿਵਾਰ ਆਇਆ, ਉਹਨਾਂ ਨੇ ਇੱਥੇ ਅਖੰਡ ਪਾਠ ਸਾਹਿਬ ਕਰਵਾਇਆ ਅਤੇ ਜਦੋਂ ਭੋਗ ਪਿਆ ਤਾਂ ਦਾਸ ਨੂੰ ਨਾ ਬਾਬਾ ਜੀ ਹੁਣਾਂ ਨੇ ਕਹਿਣਾ ਕੀਤਾ ਵੀ ਤੁਸੀਂ ਸੰਗਤ ਨੂੰ ਨਾ ਕੜਾਹ ਪ੍ਰਸ਼ਾਦ ਵਰਤਾ ਦਿਓ। ਤੋ ਜਦੋਂ ਲੰਗਰ ਹਾਲ ਦੇ ਵਿੱਚ, ਜਿੱਥੇ ਆਪਾਂ ਦੀਵਾਨ ਹਾਲ ਦੇ ਵਿੱਚ ਹੀ ਕੜਾਹ ਪ੍ਰਸ਼ਾਦ ਵਰਤਾਈਏ, ਉਦੋਂ ਫਿਰ ਦੇਗ ਢੱਕਣ ਦੀ ਲੋੜ ਨਹੀਂ ਹੁੰਦੀ। ਜੇ ਆਪਾਂ ਬਾਹਰ ਲੈ ਕੇ ਜਾਂਦੇ ਹਾਂ ਫਿਰ ਢੱਕਣ ਦੀ ਲੋੜ ਹੁੰਦੀ। ਅਤੇ ਮੈਂ ਨਾ ਥਾਲ ਫੜ ਕੇ ਹੱਥ 'ਚ ਅਤੇ ਕੜਾਹ ਪ੍ਰਸ਼ਾਦ ਵਰਤਾਉਂਦਾ ਪਿਆ, ਇੱਕ ਬੀਬੀ ਬਾਹਰੋਂ ਆਈ, ਉਹ ਜਿੱਦਾਂ ਬੋਲੇ, ਭਾਈ ਸਾਹਿਬ ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਹੈਗੀ, ਇਹ ਕਿਹੜੀ ਭਾਸ਼ਾ ਹੈ, ਕਿੱਥੇ ਤੁਸੀਂ ਜੰਮੇ ਹੋ, ਪੰਜਾਬ ਦੇ ਤੁਸੀਂ ਇੱਥੋਂ ਹੀ ਗਏ ਹੋ, ਇਹ ਕਿਹੋ ਜਿਹੀ ਭਾਸ਼ਾ ਤੁਸੀਂ ਬੋਲਦੇ ਹੋ? ਅਤੇ ਮੈਂ ਉਹਨਾਂ ਨੂੰ ਕਿਹਾ ਹਾਂਜੀ ਮਾਤਾ ਜੀ ਦੱਸੋ, ਬੜੇ ਅਦਬ ਸਤਿਕਾਰ ਨਾਲ, ਪ੍ਰੇਮ ਨਾਲ ਸਤਿਕਾਰ ਦੇ ਕੇ ਪੁੱਛਿਆ। ਮੈਨੂੰ ਕਹਿੰਦੀ ਸਾਰੀ ਸਿੱਖੀ ਬਾਹਰ ਚਲੀ ਗਈ ਆ, ਇੱਥੇ ਤਾਂ ਹੁਣ ਬੇੜਾ ਗਰਕ ਹੋ ਗਿਆ। ਮੈਂ ਕਿਹਾ ਮਾਤਾ ਜੀ ਕਿਉਂ? ਕਹਿੰਦੇ ਆ ਤੁਸੀਂ ਦੇਗ ਹੀ ਨੰਗੀ ਵਰਤਾਉਣ ਡਏ ਆ ਅਤੇ ਸਿੱਖੀ ਦਾ ਬੇੜਾ ਗਰਕ ਹੀ ਆ।
ਤੇ ਮੈਂ ਮਨ 'ਚ ਸੋਚਿਆ, ਮੈਂ ਕਿਹਾ ਮਣਾ ਦੇਗ ਨੰਗੀ ਵਰਤਾਉਣ ਨਾਲ ਸਿੱਖੀ ਸਾਰੀ ਬਾਹਰ ਚਲੀ ਗਈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੇ ਇੱਥੇ ਪ੍ਰਗਟੇ ਨੇ ਤੇ ਇੱਥੇ ਹਾਜ਼ਰ ਨਾਜ਼ਰ ਨੇ। ਲੋਕਾਂ ਦੀ ਇਹੋ ਜਿਹੀ ਮੱਤ ਹੈ। ਸੋ ਖਾਲਸਾ ਜੀ, ਮਹਾਰਾਜ ਦੀ ਬਾਣੀ ਦਾ ਅਦਬ ਸਤਿਕਾਰ ਕਰਿਆ ਕਰੋ ਜਿੰਨਾ ਕਰ ਸਕਦੇ ਹੋ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਘਰ ਜਾਂਦੇ ਹੋ, ਇੰਨਾ ਅਦਬ ਸਤਿਕਾਰ ਮਹਾਰਾਜ ਨੂੰ ਕਰੋ, ਮਹਾਰਾਜ ਨੂੰ ਕਦੇ ਪਿੱਠ ਨਾ ਕਰੋ। ਕਈ ਮਹਾਰਾਜ ਦੇ ਦਰਬਾਰ ਵਿੱਚ ਹੀ ਪਿੱਠ ਕਰਕੇ ਖਲੋਤੇ ਹੁੰਦੇ ਨੇ। ਸੋ ਅਦਬ ਨਾਲ ਕਦੇ ਵੀ ਕੈਪਰੀਆਂ ਪਾ ਕੇ ਨੰਗਾ ਨੰਗੀਆਂ ਲੱਤਾਂ ਕਰਕੇ ਨਾ ਜਾਓ, ਜੇ ਜਾਣਾ ਤਾਂ ਫਿਰ ਚੋਲਾ ਪਾ ਕੇ ਜਾਓ। ਸੋ ਕਦੇ ਵੀ ਉਹੋ ਜਿਹੇ ਭੜਕੀਲੇ ਕੱਪੜੇ ਪਾ ਕੇ ਨਾ ਜਾਓ। ਉਹਦੇ ਨਾਲ ਕੀ ਹੁੰਦਾ ਹੈ, ਤੁਸੀਂ ਪਾਪ ਖੱਟਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਉਹਦੇ ਨਾਲ ਕਿਸੇ ਦਾ ਕੁਛ ਨਹੀਂ ਹੁੰਦਾ। ਜਾਂ ਕਈ ਬੀਬੀਆਂ ਕਹਿੰਦੀਆਂ ਇਹ ਆਪੋ ਆਪਣੀ ਮੱਤ ਹੁੰਦੀ ਹੈ, ਕਈਆਂ ਦੀ ਸੁਰਤ ਬਿਰਤ ਚੰਗੀ ਹੋਵੇ ਤਾਂ ਉਹਨਾਂ ਨੂੰ ਕੁਛ ਨਹੀਂ ਹੁੰਦਾ ਕੱਪੜਿਆਂ ਨਾਲ। ਕਿਉਂ ਨਹੀਂ ਹੁੰਦਾ? ਸਤਿਗੁਰੂ ਜੀ ਨੇ ਕਹਿਣਾ ਕੀਤਾ। ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਵੇਲੇ ਆਪਾਂ ਕੱਲ੍ਹ ਨੂੰ ਸਾਖੀ ਆਪ ਜੀ ਨੂੰ ਸੁਣਾਵਾਂਗਾ ਕਿ ਮਹਾਰਾਜ ਨੇ ਸਾਦਗੀ ਨੂੰ ਕਿਉਂ ਉੱਚਾ ਕੀਤਾ। ਸੋ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਬੇਅੰਤ ਸਾਨੂੰ ਚੀਜ਼ਾਂ ਸਿਖਾਈਆਂ ਖਾਲਸਾ ਜੀ। ਸੋ ਆਓ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਹੋਣ ਵਾਲੀਆਂ ਖੇਡਾਂ ਸਰਵਣ ਕਰੀਏ। ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਾਤਾ ਜੀ ਨੇ ਦੱਸਣਾ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ ਤੇ ਵੱਡੀ ਖੁਸ਼ੀ ਹੋਈ, ਬੜੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕੀਤੀ। ਉਹ ਕਹਿੰਦੇ ਕਿ ਮੇਰਾ ਪੁੱਤਰ ਉਹ ਪੜ੍ਹ ਲਿਖ ਕੇ ਵਧੀਆ ਪੜ੍ਹਾਈ ਉਹਨੇ ਕੀਤੀ ਹੈ, ਇਕੱਲਾ ਇਕੱਲਾ ਮੇਰਾ ਪੁੱਤ ਸੀ ਅਤੇ ਉਹਨੇ ਆਈਲੈਟਸ ਵਗੈਰਾ ਕਰਕੇ ਕੈਨੇਡਾ ਜਾਣ ਦੀ ਤਿਆਰੀ ਕੀਤੀ। ਮਹਾਰਾਜ ਦੀ ਕਿਰਪਾ ਹੋਈ, ਉਹ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਬਹੁਤ ਜਾਂਦਾ ਸੀ। ਚੁਪਹਿਰੇ ਸਾਹਿਬ ਦੀ ਸੇਵਾ ਨਿਭਾਉਣੀ, ਅਰਦਾਸਾਂ ਬੇਨਤੀਆਂ ਕਰਨੀਆਂ, ਬੜੀ ਸੇਵਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਸਦਾ ਹੀ ਉਹਨੇ ਜਾਣਾ। ਦੁਪਹਿਰ ਦੀ ਜਿਹੜੀ ਖਾਲਸਾ ਜੀ ਉੱਤੇ ਸੇਵਾ ਹੁੰਦੀ ਹੈ ਧਵਾਈ ਦੀ, ਪਰਕਰਮਾ ਦੀ ਧਵਾਈ ਹੁੰਦੀ ਹੈ, ਉਹਦੇ ਵਿੱਚ ਸ਼ਾਮਲ ਹੋਣਾ ਸਤਿਗੁਰੂ ਮਹਾਰਾਜ ਦੀ ਬੇਅੰਤ ਕਿਰਪਾ ਸੀ। ਸੋ ਮਹਾਰਾਜ ਨੇ ਉਹਦੀ ਸੁਣੀ, ਉਹਦਾ ਵੀਜ਼ਾ ਆ ਗਿਆ। ਜਿਸ ਦਿਨ ਵੀਜ਼ਾ ਆਇਆ ਤੇ ਅਸੀਂ ਸਾਰਿਆਂ ਨੂੰ ਆਸੇ-ਪਾਸੇ ਦੱਸਿਆ। ਥੋੜ੍ਹੇ ਦਿਨ ਹੋਏ ਸੀ, ਟਿਕਟ ਵੀ ਲੈ ਲਈ, ਸਭ ਕੁਛ ਹੋ ਗਿਆ। ਉਹਨੇ ਕੁਝ ਪੰਜਾਂ ਸੱਤਾਂ ਦਿਨਾਂ ਦੇ ਵਿੱਚ, ਸੱਤਾਂ ਕੁ ਦਿਨਾਂ ਦੇ ਵਿੱਚ ਵਿੱਚ ਜਾਣਾ ਸੀ ਅਤੇ ਐਸੀ ਮਹਾਰਾਜ ਦੀ ਕੋਈ ਖੇਡ ਬਣੀ, ਉਹਦਾ ਪਾਸਪੋਰਟ ਗਵਾਚ ਗਿਆ ਘਰੇ ਹੀ। ਉਹਨੇ ਖੁਦ ਮੈਨੂੰ ਫੜਾਇਆ, ਮੈਂ ਅਲਮਾਰੀ ਦੇ ਵਿੱਚ ਰੱਖਿਆ ਸੀ, ਪਰ ਅਲਮਾਰੀ ਦੇ ਵਿੱਚੋਂ ਸਾਨੂੰ ਬਾਅਦ ਵਿੱਚ ਮਿਲਿਆ ਨਹੀਂ। ਉਹ ਮੈਨੂੰ ਗੁੱਸੇ ਹੋਵੇ, ਮੈਂ ਸਗੋਂ ਉਹਨੂੰ ਕਹਾਂਗੇ ਪੁੱਤਰ ਮੈਂ ਇੱਥੇ ਰੱਖਿਆ, ਮੈਂ ਭੁੱਲੀ ਨਹੀਂ ਹਾਂ। ਘਰ ਦਾ ਚੱਪਾ ਚੱਪਾ ਅਸੀਂ ਫੋਲ ਮਾਰਿਆ, ਇੱਥੋਂ ਤੱਕ ਕਿ ਹਰ ਇੱਕ ਚੀਜ਼ ਸਮਾਨ ਅੰਦਰ ਜੋ ਪਿਆ ਸੀ ਬਾਹਰ ਕੱਢ ਕੇ ਵਿਹੜੇ 'ਚ ਰੱਖ ਦਿੱਤਾ, ਏ ਟੂ ਜ਼ੈਡ ਖਾਲੀ ਕਰ ਦਿੱਤਾ, ਪਰ ਸਾਨੂੰ ਕਿਤੋਂ ਵੀ ਪਾਸਪੋਰਟ ਨਹੀਂ ਮਿਲਿਆ। ਅਤੇ ਮੇਰਾ ਪੁੱਤਰ ਕਹਿੰਦਾ ਮਾਤਾ ਮੈਂ ਕਿਵੇਂ ਜਾਊਂਗਾ, ਇੱਕ ਹਫ਼ਤੇ 'ਚ ਮੇਰੀ ਟਿਕਟ ਹੈ, ਮੈਂ ਹੁਣ ਕੀ ਕਰੂੰਗਾ, ਜੇ ਨਵਾਂ ਬਣਾਇਆ ਐਡੀ ਛੇਤੀ ਕਿੱਥੇ ਬਣਦਾ। ਅਤੇ ਮਾਤਾ ਜੀ ਹੁਣ ਕੀ ਕਰਾਂ, ਉਹ 'ਤੇ ਸਭ ਕੁਝ ਬਣਿਆ ਹੋਇਆ, ਸਭ ਕੁਝ ਲੱਗਾ ਹੋਇਆ, ਹੁਣ ਮੈਂ ਕੀ ਕਰਾਂ, ਮੈਂ ਇੱਥੇ ਹੀ ਰਹਿ ਜਾਵਾਂਗਾ। ਬੜਾ ਉਹਨੇ ਮਨ ਸਿੱਟਿਆ। ਮੈਂ ਉਹਨੂੰ ਕਿਹਾ ਪੁੱਤ ਕੋਈ ਗੱਲ ਨਹੀਂ, ਤੂੰ ਬਾਬਾ ਦੀਪ ਸਿੰਘ ਸਾਹਿਬ ਨੂੰ ਚੇਤੇ ਕਰ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰੀਏ। ਸੋ ਮੇਰੇ ਕਹਿੰਦੇ ਹਸਬੈਂਡ ਸੀ ਜਿਹੜੇ, ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਬੜੀ ਸ਼ਰਧਾ ਰੱਖਦੇ। ਕਹਿੰਦੇ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਕੁਝ ਨਾ ਕਰੀਏ, ਆਪਾਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਚੱਲੀਏ। ਅਸੀਂ ਅਰਦਾਸ ਬੇਨਤੀ ਕਰਕੇ ਸ਼ਾਮ ਨੂੰ ਘਰੇ ਆਏ। ਘਰ ਆ ਕੇ ਇੱਕ ਵਾਰ ਫਿਰ ਸਾਰਾ ਸਮਾਨ ਅੰਦਰੋਂ ਕੱਢ ਕੇ ਵਾਰ-ਵਾਰ ਚਾਦਰਾਂ ਪੇਟੀਆਂ ਸਭ ਝਾੜ ਕੇ ਵੇਖਿਆ, ਪਰ ਪਾਸਪੋਰਟ ਕਿਤਿਓਂ ਨਹੀਂ ਮਿਲਿਆ।
ਕਹਿੰਦੇ ਅਸੀਂ ਕੋਠੇ ਤੇ ਦੇਖਿਆ, ਆਸੇ-ਪਾਸੇ ਲਾਗੇ ਬੰਨੇ ਗਲੀਆਂ ਦੇ ਵਿੱਚ ਵੇਖਿਆ, ਕਿਤੇ ਡਿੱਗ ਨਾ ਪਿਆ ਹੋਵੇ ਜਾਂ ਕੋਈ ਚੀਜ਼ ਕਿਸੇ ਨੇ ਕੋਈ ਲੈ ਨਾ ਗਿਆ ਹੋਵੇ ਚੁੱਕ ਕੇ, ਨਾ ਸਾਡੇ ਘਰੇ ਕੋਈ ਆਇਆ, ਨਾ ਅਸੀਂ ਕਿਸੇ ਦੇ ਘਰੇ ਗਏ। ਕਹਿੰਦੇ ਮੈਂ ਕੋਠੇ ਦੇ ਉੱਤੇ ਵੀ ਸਾਰੀ ਸਫਾਈ ਕੀਤੀ, ਝਾੜੂ ਫੇਰਿਆ, ਏ ਟੂ ਜ਼ੈਡ ਚੀਜ਼ ਚੈੱਕ ਕੀਤੀ, ਪਰ ਪਾਸਪੋਰਟ ਨਹੀਂ ਮਿਲਿਆ। ਮੇਰੇ ਨਾਲ ਮੇਰੇ ਹਸਬੈਂਡ ਨੇ, ਮੇਰੇ ਬੇਟੇ ਨੇ ਨਾਲ ਕੋਠੇ 'ਤੇ ਫਿਰ ਕੇ ਅਸੀਂ ਸਾਰਾ ਕੁਝ ਦੇਖਿਆ, ਪਰ ਪਾਸਪੋਰਟ ਨਹੀਂ ਮਿਲਿਆ। ਫਿਰ ਉਸ ਤੋਂ ਬਾਅਦ ਕਹਿੰਦੀ ਮੈਂ ਕੀ ਕੀਤਾ, ਮੈਂ ਦੁਖੀ ਹੋ ਗਈ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਘਰੇ ਜੋਤ ਜਗਦੀ ਆ ਸਾਡੇ, ਮੈਂ ਦੇਗ ਬਣਾਈ ਕੜਾਹ ਪ੍ਰਸ਼ਾਦ ਦੀ। ਹੁਣ ਖਾਲਸਾ ਜੀ, ਕੜਾਹ ਪ੍ਰਸ਼ਾਦ ਦੀ ਦੇਗ ਦੀ ਮਹਾਨਤਾ ਕਿਹਨੂੰ ਪਤਾ? ਕਿਸੇ ਨੂੰ ਵੀ ਨਹੀਂ। ਜੇ ਪਤਾ ਹੋਵੇ ਤੇ ਮਹਾਰਾਜ ਦੇ ਘਰ ਜਾ ਕੇ ਇੱਦਾਂ ਨਾ ਕਹੋ ਵੀ ਬਾਬਾ ਜੀ ਥੋੜ੍ਹਾ ਦਿਓ, ਬਾਬਾ ਜੀ ਐਂ ਕਰ ਦਿਓ। ਕੜਾਹ ਪ੍ਰਸ਼ਾਦ ਮਹਾਰਾਜ ਦਾ ਸੀਤ ਪ੍ਰਸਾਦ ਹੈ। ਜੇ ਖਾਲਸਾ ਜੀ ਕਲਗੀਧਰ ਪਾਤਸ਼ਾਹ ਮਹਾਰਾਜ ਪ੍ਰਸ਼ਾਦਾ ਛਕਦੇ ਹੋਣ ਤੇ ਆਪਾਂ ਜਾ ਕੇ ਦਰਸ਼ਨ ਕਰੀਏ ਤੇ ਸਤਿਗੁਰੂ ਆਪਣੇ ਪ੍ਰਸ਼ਾਦੇ ਦੇ ਵਿੱਚੋਂ ਸਾਨੂੰ ਬੁਰਕੀ ਦੇ ਦੇਣ ਤੇ ਅਸੀਂ ਮਹਾਰਾਜ ਨੂੰ ਕਹਿ ਦਈਏ ਨਹੀਂ ਮਹਾਰਾਜ ਜੀ ਅਸੀਂ ਨਹੀਂ ਖਾਣੀ, ਸਾਨੂੰ ਥੋੜ੍ਹੀ ਕਰਕੇ ਦੇ ਦਿਓ। ਕਿਸੇ 'ਚ ਐਡੀ ਹਿੰਮਤ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪ੍ਰਸ਼ਾਦੇ ਨੂੰ ਕੋਈ ਨਾ ਕਰ ਦੇਵੇ? ਸਗੋਂ ਅਸੀਂ ਤਾਂ ਚਾਹਾਂਗੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਆਪਣਾ ਸੀਤ ਪ੍ਰਸ਼ਾਦ ਦੇਣ, ਕਿਉਂਕਿ ਅਸੀਂ ਮਹਾਰਾਜ ਦੇ ਦਰ ਦੇ ਕੂਕਰ ਹਾਂ। ਜਿਵੇਂ ਕੁੱਤਾ ਖਾਲਸਾ ਜੀ ਆਪਣੇ ਮਾਲਕ ਵੱਲ ਤੱਕਦਾ, ਜੀਭਾਂ ਮਾਰਦਾ ਕਿ ਮੈਨੂੰ ਰੋਟੀ ਪਾਊਗਾ, ਇੱਦਾਂ ਸਾਡੀ ਬਿਰਤੀ ਹੁੰਦੀ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਪ੍ਰਸ਼ਾਦਾ ਛਕਦੇ ਹੋਣ, ਪ੍ਰਤੱਖ ਜਾਣ ਕੇ ਦੇਖਿਓ ਕਿ ਮਹਾਰਾਜ ਆਸਣ 'ਤੇ ਸਜੇ ਹੋਣ, ਪ੍ਰਸ਼ਾਦਾ ਛਕਦੇ ਹੋਣ ਤੇ ਅਸੀਂ ਜਾ ਕੇ ਮਹਾਰਾਜ ਸਾਨੂੰ ਪ੍ਰਸ਼ਾਦਾ ਦੇਣ, ਅਸੀਂ ਕਹਿ ਦਈਏ ਨਹੀਂ ਮਹਾਰਾਜ ਜੀ ਥੋੜ੍ਹਾ ਜਿਹਾ ਦੇ ਦਿਓ। ਕਿਸੇ 'ਚ ਹਿੰਮਤ ਹੈ ਕੋਈ ਕਹਿ ਸਕਦਾ? ਫਿਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਭੋਗ ਲੱਗਾ ਹੋਇਆ, ਸਤਿਗੁਰੂ ਜੀ ਦਾ ਸੀਤ ਪ੍ਰਸ਼ਾਦ, ਕੜਾਹ ਪ੍ਰਸ਼ਾਦ, ਉਹਨੂੰ ਲੋਕੀ ਕਿਵੇਂ ਹਿੰਮਤ ਕਰਕੇ ਕਹਿੰਦੇ ਬਾਬਾ ਜੀ ਇੰਨਾ ਕੁ ਦਿਓ, ਬਾਬਾ ਜੀ ਬਸ, ਬਾਬਾ ਜੀ ਥੋੜ੍ਹਾ ਜਿਹਾ ਦੇ ਦਿਓ। ਜੋ ਭਾਈ ਉੱਥੇ ਸਿੰਘ ਦਿੰਦੇ ਉਹਨਾਂ ਨੂੰ ਸਿਆਣੇ ਨੇ, ਉਹ ਪਹਿਲਾਂ ਹੀ ਥੋੜ੍ਹਾ ਦਿੰਦੇ ਨੇ, ਸਵਾਇਆ ਦਿੰਦੇ ਨੇ, ਉਹ ਨਿਹੰਗਾਂ ਫੌਜਾਂ ਨੂੰ ਹੀ ਵੱਡਾ ਸ਼ਾਨਦਾਰ ਦਿੰਦੇ ਨੇ, ਹੋਰ ਕਿਸੇ ਨੂੰ ਨਹੀਂ ਦਿੰਦੇ। ਸੋ ਉੱਥੇ ਕਦੇ ਵੀ ਨਾ ਨੁੱਕਰ ਨਹੀਂ ਕਰਨੀ ਚਾਹੀਦੀ, ਨਾ ਆਪਣਾ ਕੜਾਹ ਪ੍ਰਸ਼ਾਦ ਲੈ ਕੇ ਕਿਸੇ ਨੂੰ ਦੇਣਾ ਚਾਹੀਦਾ। ਸਾਡੀਆਂ ਬੀਬੀਆਂ, ਸਾਡੇ ਭਾਈ ਕੀ ਕਰਦੇ ਨੇ, ਕੜਾਹ ਪ੍ਰਸ਼ਾਦ ਲੈ ਕੇ ਤੇ ਬਾਅਦ 'ਚ ਵੰਡਣ ਲੱਗ ਪੈਂਦੇ ਨੇ ਲੋਕਾਂ ਨੂੰ। ਨਹੀਂ ਭਾਈ, ਉਹ ਤੈਨੂੰ ਮਿਲਿਆ। ਜੇ ਕਲਗੀਧਰ ਪਾਤਸ਼ਾਹ ਮਹਾਰਾਜ ਪ੍ਰਤੱਖ ਸਜੇ ਹੋਣ ਤੇ ਕੋਈ ਮਹਾਰਾਜ ਕੋਲ ਜਾਵੇ, ਮਹਾਰਾਜ ਸੱਚੇ ਪਾਤਸ਼ਾਹ ਪਾਤਸ਼ਾਹ ਜੀ ਉਹਨੂੰ ਪੰਜ ਲਾਲ ਦੇ ਦੇਣ, ਹੀਰੇ ਦੇ ਦੇਣ, ਕਦੇ ਕਿਸੇ ਨੇ ਵੰਡੇ ਆ? ਕੋਈ ਕਵੇ ਮਹਾਰਾਜ ਆ ਮੈਂ ਇਹਨੂੰ ਦੇ ਦਿੰਦਾ, ਮੈਂ ਇਹਨੂੰ ਦੇ ਦਿੰਦਾ, ਮੈਂ ਨਹੀਂ ਰੱਖਣਾ। ਸੋ ਕੜਾਹ ਪ੍ਰਸ਼ਾਦ ਵੀ ਖਾਲਸਾ ਜੀ ਕਦੇ ਵੰਡਣਾ ਨਹੀਂ ਚਾਹੀਦਾ, ਆਪ ਛਕੋ, ਨਾ ਕੁੱਤਿਆਂ ਨੂੰ ਪਾਓ, ਨਾ ਪੰਛੀਆਂ ਨੂੰ ਪਾਓ, ਨਾ ਮੱਛੀਆਂ ਨੂੰ ਪਾਓ। ਕੜਾਹ ਪ੍ਰਸ਼ਾਦ ਦੀ ਮਹਾਨਤਾ ਬੜੀ ਉੱਚੀ ਸੁੱਚੀ ਹੈ। ਗੁਰੂ ਨਾਨਕ ਸਾਹਿਬ ਜੀ ਪ੍ਰਥਾਏ ਪਰਸੋਂ ਦੀ ਸਾਖੀ ਵਿੱਚ ਆਪਾਂ ਕੜਾਹ ਪ੍ਰਸ਼ਾਦ ਦੀ ਮਹਾਨਤਾ ਦੀ ਸਾਖੀ ਜ਼ਰੂਰ ਸੁਣਾਵਾਂਗੇ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਵੱਡੀ ਮਹਾਨਤਾ ਹੈ। ਸੋ ਮਾਤਾ ਜੀ ਕਹਿੰਦੇ ਮੈਂ ਜਪਜੀ ਸਾਹਿਬ ਦਾ ਪਾਠ ਕਰਕੇ, ਆਨੰਦ ਸਾਹਿਬ ਦਾ ਪਾਠ ਕਰਕੇ, ਕੜਾਹ ਪ੍ਰਸ਼ਾਦ ਬਣਾ ਕੇ ਤੇ ਚੌਪਹਿਰਾ ਸਾਹਿਬ ਕੱਟਿਆ।
ਖੁੱਲ੍ਹਾ ਚੌਪਹਿਰਾ ਸਾਹਿਬ ਉਸ ਦਿਨ ਕੱਟਿਆ। ਚੌਪਹਿਰਾ ਸਾਹਿਬ ਕੱਟਣ ਤੋਂ ਬਾਅਦ ਧੰਨ ਕਲਗੀਧਰ ਪਾਤਸ਼ਾਹ, ਧੰਨ ਮਾਤਾ ਸਾਹਿਬ ਦੇਵਾਂ ਕੌਰ ਤੇ ਬਾਬਾ ਦੀਪ ਸਿੰਘ ਸਾਹਿਬ ਸ਼ਹੀਦਾਂ ਸਿੰਘਾਂ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ, ਜਿੱਥੇ ਵੀ ਪਾਸਪੋਰਟ ਗਿਆ, ਮੇਰੀ ਸ਼ਰਧਾ ਹੈ ਤੁਹਾਡੇ ਤੇ, ਤੁਹਾਡੇ ਤੋਂ ਬਿਨਾਂ ਮੈਂ ਕਿਤੇ ਜਾ ਕੇ ਪੁੱਛਣਾ ਨਹੀਂ, ਕਿਉਂਕਿ ਮੈਨੂੰ ਪਿੰਡ ਦੇ ਲੋਕ ਕਹਿੰਦੇ ਨੇ, ਪਿੰਡ ਦੀਆਂ ਬੀਬੀਆਂ ਕਹਿੰਦੀਆਂ ਨੇ, ਫਲਾਣੇ ਥਾਂ ਇੱਕ ਸਿਆਣਾ ਰਹਿੰਦਾ, ਜਿਹਨੂੰ ਮੂਰਖ ਆਪਾਂ ਮੰਨਦੇ ਹਾਂ, ਲੋਕੀ ਸਿਆਣਾ ਕਹਿੰਦੇ ਨੇ, ਸਾਡੇ ਵਾਸਤੇ ਉਹ ਮੂਰਖ ਨੇ। ਉਹ ਮੂਰਖ ਕੋਈ ਰਹਿੰਦਾ ਹੈ ਤੇ ਉੱਥੋਂ ਪੁੱਛ ਲੈਂਦੇ ਹਾਂ ਤੇ ਉਹ ਦੱਸੂਗਾ ਵੀ ਕਿੱਥੇ ਗਿਆ ਪਾਸਪੋਰਟ ਤੁਹਾਡਾ, ਇਹ ਤੁਹਾਡਾ ਕੋਈ ਕਾਲੇ ਇਲਮ ਨਾਲ ਲੈ ਗਿਆ ਹੋਇਆ। ਤੇ ਖਾਲਸਾ ਜੀ ਐਵੇਂ ਹੀ ਸੀ ਕੁਛ। ਕੌਣ ਚਾਹੁੰਦਾ ਕਿਸੇ ਦਾ ਪੁੱਤ ਕਮਾਈ ਤੇ ਲੱਗੇ? ਕੌਣ ਚਾਹੁੰਦਾ ਕਿਸੇ ਦੇ ਘਰ ਪੈਸਾ ਆਵੇ? ਕੋਈ ਨਹੀਂ ਚਾਹੁੰਦਾ। ਕੋਈ ਭਾਈ ਮਹਿਲਾਂ ਵਾਲਾ ਹੋਵੇ, ਰੱਜ ਕੇ ਖਾਵੇ, ਕਿਸੇ ਨੂੰ ਕੋਈ ਨਹੀਂ ਇਹ ਚਾਹੁੰਦਾ। ਕੋਈ ਕਿਸੇ ਵਿਰਲੇ ਦੇ ਮਨ 'ਚ ਹੋਊਗਾ, ਭਾਈ ਮਹਾਰਾਜ ਸਾਨੂੰ ਦਿੱਤਾ, ਮਹਾਰਾਜ ਸਾਰਿਆਂ ਨੂੰ ਦੇਵੇ, ਕੋਈ ਵਿਰਲਾ ਹੈ ਦਿਲੋਂ ਕਹਿੰਦਾ। ਪਰ ਜਦੋਂ ਜੇਬ ਦੇ ਵਿੱਚ ਫਲਾਣੇ ਦੇ ਪੈਸੇ ਹੋਣ ਤੇ ਆਪਣੇ ਨਾ ਹੋਣ, ਮਨ ਕਰਦਾ ਵੀ ਮੰਨਿਆ ਇਹ ਕਿੱਥੋਂ ਪੈਸੇ ਆਈ ਜਾਂਦੇ ਇਹਨਾਂ ਨੂੰ। ਇੱਦਾਂ ਦੀ ਲੋਕਾਂ ਦੀ ਬਿਰਤੀ ਹੈ। ਕਹਿੰਦੀ ਮੈਂ ਮਾਤਾ ਜੀ ਕਹਿੰਦੀ ਮੈਂ ਮਹਾਰਾਜ ਅੱਗੇ ਇਵੇਂ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਕਿਤੇ ਨਹੀਂ ਜਾਣਾ, ਮੈਂ ਤੇਰੇ ਤੋਂ ਬਿਨਾਂ ਕਿਤੇ ਨਹੀਂ ਜਾਣਾ। ਜਿਵੇਂ ਸਤਿਗੁਰੂ ਜੀ ਦਾ ਬਚਨ ਹੈ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਜਿਵੇਂ ਖਾਲਸਾ ਜੀ ਪੁਰਾਣੇ ਸਾਧੂ ਜਿਹੜੇ ਧਾਰਨਾ ਪੜ੍ਹਿਆ ਕਰਦੇ ਸੀ, ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਮਾਲਕਾ। ਐਵੇਂ ਕਹਿੰਦੀ ਮੈਂ ਅਰਦਾਸ ਕੀਤੀ ਤੇ ਮਹਾਰਾਜ ਦੀ ਕਿਰਪਾ ਸਦਕਾ ਰੋ ਰੋ ਕੇ ਅਰਦਾਸ ਕੀਤੀ ਬੈਰਾਗ 'ਚ, ਤੇ ਧੰਨ ਕਲਗੀਧਰ ਪਾਤਸ਼ਾਹ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ ਕਿ ਉਸ ਦਿਨ ਮੈਂ ਸ਼ਾਮਾਂ ਨੂੰ ਘੁੰਮਦੀ ਘੁੰਮਦੀ ਮੈਨੂੰ ਖਿਆਲ ਆਇਆ, ਮੇਰੇ ਮਨ ਵਿੱਚ ਆਈ ਵੀ ਕਿਉਂ ਨਾ ਮੈਂ ਕੋਠੇ ਚੜ੍ਹ ਕੇ ਆਸੇ-ਪਾਸੇ ਵੇਖਾਂ ਵੀ ਕਿਤੇ ਪਿਆ ਹੀ ਨਾ ਹੋਵੇ। ਕਹਿੰਦੀ ਮੈਂ ਆਪਣੇ ਪੁੱਤਰ ਨੂੰ ਕਿਹਾ, ਆਪਾਂ ਕੋਠੇ 'ਤੇ ਵੇਖਦੇ ਹਾਂ ਇੱਕ ਵਾਰ। ਫਿਰ ਮੈਂ ਕੋਠੇ 'ਤੇ ਵੀ ਇੱਕ ਦੋ ਵਾਰ ਗਈ ਸਾਂ। ਕਹਿੰਦੀ ਜਦੋਂ ਮੈਂ ਕੋਠੇ 'ਤੇ ਪਹੁੰਚੀ, ਕੋਠੇ ਦੇ ਸੈਂਟਰ ਦੇ ਵਿੱਚ, ਛੱਤ ਦੇ ਸੈਂਟਰ ਦੇ ਵਿੱਚ ਪਾਸਪੋਰਟ ਪਿਆ। ਜਿਵੇਂ ਮੈਂ ਪਾਸਪੋਰਟ ਰੱਖਿਆ ਸੀ ਉਵੇਂ ਹੀ ਪਾਸਪੋਰਟ ਪਿਆ। ਉਹ ਕਿਵੇਂ ਆ ਗਿਆ? ਉਹ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਖਾਲਸਾ ਜੀ, ਕਿਸੇ ਨੇ ਕਾਲੇ ਇਲਮ ਨਾਲ ਖਿੱਚਿਆ ਸੀ। ਕਾਲੇ ਇਲਮ ਨਾਲ ਚੀਜ਼ ਖਿੱਚੀ ਵੀ ਜਾਂਦੀ ਹੈ ਤੇ ਚੀਜ਼ ਰੱਖੀ ਵੀ ਜਾਂਦੀ ਹੈ। ਜੇ ਕਈਆਂ ਦੇ ਘਰਾਂ ਵਿੱਚ ਇਹੋ ਜਿਹੀ ਚੀਜ਼ ਹੁੰਦੀ, ਕੈਮਰੇ ਤੱਕ ਲੱਗੇ ਹੁੰਦੇ ਨੇ, ਪਰ ਕਈ ਚੀਜ਼ਾਂ ਆ ਕੇ ਡਿੱਗ ਪੈਂਦੀਆਂ, ਉਹ ਕੋਈ ਸਿੱਟਦਾ ਨਹੀਂ ਖਾਲਸਾ ਜੀ, ਉਹ ਕਾਲੇ ਇਲਮ ਨਾਲ ਸੇਧ ਕਰਕੇ ਆ ਜਾਂਦਾ। ਜਿਵੇਂ ਸਾਡੇ ਵਿੱਚ ਵੀ, ਸਾਡੇ ਸਰੀਰ ਵਿੱਚ ਵੀ ਇੱਕ ਸ਼ਕਤੀ ਹੈ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਆਪਾਂ ਨਾਮ ਸਿਮਰਨ ਅਭਿਆਸ ਕਰਾਂਗੇ, ਬਾਣੀ ਪੜ੍ਹਾਂਗੇ ਬੇਅੰਤ, ਉਦੋਂ ਇਹ ਸਾਡੇ ਅੰਦਰ ਸ਼ਕਤੀ ਪ੍ਰਗਟ ਹੁੰਦੀ ਹੈ। ਅਸੀਂ ਜਿੱਥੋਂ ਦਾ ਧਿਆਨ ਧਰਾਂਗੇ ਹਜ਼ੂਰ ਸਾਹਿਬ ਦਾ, ਸਰੀਰ ਸਣੇ ਉੱਥੇ ਪ੍ਰਗਟ ਹੋ ਜਾਵਾਂਗੇ। ਇਹ ਸਾਡੇ ਸਰੀਰ ਵਿੱਚ ਇਹ ਸਿੱਧੀ ਹੈ ਮਹਾਰਾਜ ਦੀ ਬਖਸ਼ੀ ਹੋਈ। ਪਰ ਕੋਈ ਕਮਾਵੇ ਤਾਂ ਸਹੀ, ਮਹਾਰਾਜ ਨੂੰ ਟਿੱਚਰਾਂ ਕਰਨ ਵਾਲੇ ਸਤਿਗੁਰ ਦਾ ਪਿਆਰ ਨਹੀਂ ਪਾ ਸਕਦੇ। ਸਤਿਗੁਰ ਨੂੰ ਪ੍ਰੇਮ ਕਰਨ ਵਾਲੇ ਸਤਿਗੁਰ ਦੇ ਘਰੋਂ ਸਭ ਕੁਝ ਲੈ ਜਾਂਦੇ ਨੇ। ਸੋ ਖਾਲਸਾ ਜੀ, ਕਿਸੇ ਨੇ ਸੱਚ ਕਿਹਾ ਹੈ ਕਿ ਜੇ ਦੁਨੀਆ ਵਿੱਚ ਰਾਜਾ ਬਣ ਕੇ ਜੀਣਾ ਹੈ ਤੇ ਅੰਮ੍ਰਿਤ ਵੇਲੇ ਅਕਾਲ ਪੁਰਖ ਵਾਹਿਗੁਰੂ ਅੱਗੇ ਭਿਖਾਰੀ ਬਣ, ਉਹਦੇ ਅੱਗੇ ਮੰਗਤਾ ਬਣ, ਕਿਉਂਕਿ ਉਹ ਜੋ ਤੈਨੂੰ ਦੇਵੇਗਾ ਉਹ ਸੰਸਾਰ ਦੇ ਕੋਲ ਨਹੀਂ ਹੋਵੇਗਾ। ਕਿਉਂਕਿ ਸੰਸਾਰ ਦੇ ਕੋਲੇ ਪੈਸਾ ਹੈ, ਧਨ ਹੈ, ਸ਼ੋਹਰਤ ਹੈ, ਪਰ ਕਿਸੇ ਕੋਲੇ ਪਰਮੇਸ਼ਰ ਦਾ ਨਾਮ ਨਹੀਂ, ਤੇ ਪਰਮੇਸ਼ਰ ਦੇ ਨਾਮ ਤੋਂ ਉੱਚੀ ਕੋਈ ਅਮੋਲਕ ਦਾਤ ਨਹੀਂ।
ਸੋ ਖਾਲਸਾ ਜੀ, ਐਵੇਂ ਮਾਤਾ ਕਹਿੰਦੀ ਸਾਨੂੰ ਉਹ ਪਾਸਪੋਰਟ ਮਿਲਿਆ ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦਾ ਸ਼ੁਕਰ ਕੀਤਾ, ਅਸਥਾਨ ਤੇ ਜਾ ਕੇ ਅਰਦਾਸ ਬੇਨਤੀ ਕੀਤੀ ਤੇ ਮੈਂ ਸੁੱਖਿਆ ਸੀ ਬਾਬਾ ਜੀ ਕਿਰਪਾ ਕਰਕੇ ਪਾਸਪੋਰਟ ਮਿਲ ਜੇ, ਮੈਂ ਸ਼ਹੀਦੀ ਦੇਗ ਕਰਾਵਾਂਗੀ। ਸੋ ਉਦੋਂ ਮਾਤਾ ਕਹਿੰਦੀ ਮੈਂ ਸ਼ਹੀਦੀ ਦੇਗ ਵੀ ਕਰਾਈ। ਐਵੇਂ ਖਾਲਸਾ ਜੀ ਉਹਨਾਂ ਦੇ ਕਾਰਜ ਸਫਲੇ ਹੋਏ ਤੇ ਉਹਨਾਂ ਦਾ ਬੇਟਾ ਫਿਰ ਬਾਹਰ ਗਿਆ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀਆਂ ਵੱਡੀਆਂ ਖੇਡਾਂ ਖਾਲਸਾ ਜੀ, ਐਸੀ ਮਹਿਮਾ ਐਸੀ ਲੀਲਾ ਕੋਈ ਸਮਝ ਨਹੀਂ ਸਕਦਾ, ਇਹ ਸਮਝਣ ਤੋਂ ਪਰੇ ਦੀ ਗੱਲ ਹੈ, ਸੋਚਣ ਸਮਝਣ ਤੋਂ ਪਰੇ ਦੀਆਂ ਖੇਡਾਂ ਨੇ। ਇਹ ਵਿਰਲੇ ਟਾਵੇਂ ਨੇ ਜਿਹੜੇ ਭਾਈ ਪ੍ਰੇਮ ਰੱਖਦੇ ਨੇ, ਸ਼ਰਧਾ ਰੱਖਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਨਸੀਬ ਹੁੰਦੀਆਂ। ਧੰਨ ਬਾਬਾ ਦੀਪ ਸਿੰਘ ਸਾਹਿਬ ਭਾਈ ਸਾਰਿਆਂ ਦੀਆਂ ਝੋਲੀਆਂ ਭਰਨ, ਸਾਰਿਆਂ ਨੂੰ ਸੁੱਖ ਵਰਤਾਉਣ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ, ਜਿਨ੍ਹਾਂ ਦੇ ਚਰਨੀ ਲੱਗਿਆਂ ਭਾਈ ਸੁੱਖ ਪ੍ਰਾਪਤ ਹੁੰਦਾ। ਸੋ ਖਾਲਸਾ ਜੀ, ਇੱਕ ਬੇਨਤੀ ਹੋਰ ਕਰਨੀ ਹੈ ਕਿ ਜਿਵੇਂ ਮੈਂ WhatsApp ਦਾ ਆਪਣਾ ਨੰਬਰ ਸ਼ੇਅਰ ਕੀਤਾ ਸਾਰਿਆਂ ਨੂੰ, ਡਿਸਕ੍ਰਿਪਸ਼ਨ ਦੇ ਵਿੱਚ ਪਾਇਆ ਹੋਇਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ ਮੈਨੂੰ ਕੋਈ ਫੋਨ ਨਾ ਕਰੇ, ਮੈਂ ਇਸੇ ਕਰਕੇ ਨੰਬਰ ਪਾਇਆ, ਮੈਨੂੰ WhatsApp ਦੇ ਉੱਤੇ ਵੋਇਸ ਮੈਸੇਜ ਭੇਜ ਦਿਓ, ਮੈਸੇਜ ਭੇਜ ਦਿਓ। ਦੂਸਰੀ ਬੇਨਤੀ ਕਿ ਕਈ ਵੀਰ ਜਿਹੜੇ ਮੈਸੇਜ ਕੀਤੇ ਨੇ ਕਈਆਂ ਨੇ ਉਹਨਾਂ ਦਾ ਰਿਪਲਾਈ ਨਹੀਂ ਹੋਇਆ। ਵੀਰ ਜੀ ਢਾਈ ਸੌ ਤਿੰਨ ਸੌ ਦੇ ਕਰੀਬ ਮੈਨੂੰ ਡੇਲੀ ਮੈਸੇਜ ਆਈ ਜਾਂਦਾ, ਮੈਂ ਦੋਵਾਂ ਦਾ ਰਿਪਲਾਈ ਕਰਦਾ ਅਤੇ ਦਸ ਆਉਂਦੇ ਨੇ। ਸੋ ਜਿੱਦਾਂ ਜਿੱਦਾਂ ਕਿਸੇ ਦੀ ਵਾਰੀ ਆਈ ਜਾਊਗੀ ਮੈਂ ਸਾਰਿਆਂ ਦਾ ਰਿਪਲਾਈ ਕਰੂੰਗਾ, ਸਾਰਿਆਂ ਨੂੰ ਮੈਸੇਜ ਕਰੂੰਗਾ, ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਕਰਾਊਂਗਾ। ਮੈਂ ਭੱਜਦਾ ਨਹੀਂ ਗੁਰੂ ਨਾਨਕ ਸਾਹਿਬ ਦੀ ਕਿਰਪਾ ਸਦਕਾ। ਪਰ ਵੀਰ ਜੀ ਕਈ ਵਾਰ ਬੰਦਾ ਸੇਵਾ ਨਿਭਾਉਂਦਾ ਹੁੰਦਾ ਹੈ, ਗੁਰੂ ਘਰੇ ਹੁੰਦਾ ਹੈ ਜਾਂ ਘਰ ਦਾ ਕੋਈ ਕੰਮ ਕਰਦਾ ਹੁੰਦਾ ਜਾਂ ਕਿਸੇ ਪ੍ਰਕਾਰ ਕਿਸੇ ਨੂੰ ਮਿਲਣ ਗਿਆ ਹੁੰਦਾ, ਕਿਉਂਕਿ ਜਿਵੇਂ ਖਾਲਸਾ ਜੀ ਦਸਵੰਧ ਦੀ ਸੇਵਾ ਆਪ ਜੀ ਕੱਢਦੇ ਹੋ ਅਤੇ ਉਹਦੇ ਵਿੱਚੋਂ ਤਿਲ ਫੁੱਲ ਭਟਾਵਾਂ ਜਿਹੜੀਆਂ ਭੇਜਦੇ ਹੋ, ਉਹ ਫਿਰ ਚੰਗੇ ਕਾਰਜਾਂ ਵਿੱਚ ਲਾਉਣ ਵਾਸਤੇ ਮੈਂ ਉਹ ਕੰਮ ਲੱਭਦਾ, ਮੈਂ ਉਹ ਸਿੰਘ ਲੱਭਦਾ ਹਾਂ ਜਿਨ੍ਹਾਂ ਨੂੰ ਲੋੜ ਹੈ, ਜਿੱਥੇ ਭਾਈ ਸੇਵਾ ਦੀ ਲੋੜ ਹੈ ਉਹ ਸਥਾਨ ਲੱਭਦਾ, ਜਿੱਥੇ ਸਤਿਗੁਰੂ ਜੀਆਂ ਦੇ ਪੁਸ਼ਾਕੇ ਹੈ ਨਹੀਂ ਉਹ ਸਥਾਨ ਲੱਭਦਾ ਜਿੱਥੇ ਸੰਗਤਾਂ ਦਾ ਦਸਵੰਧ ਲੱਗ ਸਕੇ। ਫਿਰ ਉਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਦਸਵੰਧ ਭੇਜੋ, ਇੱਥੇ ਆਹ ਕਾਰਜ ਕਰਨ ਵਾਲਾ। ਮੈਂ ਉਹ ਵੀ ਘੁੰਮਦਾ ਫਿਰਦਾ, ਰਾਤ ਨੂੰ ਬਾਰਾਂ ਵਜੇ ਤੱਕ ਖਾਲਸਾ ਜੀ ਮੈਂ ਅਰਦਾਸਾਂ ਲਿਖਦਾ, ਮੈਨੂੰ ਸਿਰਫ ਦੋ ਤਿੰਨ ਘੰਟੇ ਦੀ ਨੀਂਦ ਨਸੀਬ ਹੁੰਦੀ ਹੈ। ਮੈਂ ਸਾਰਿਆਂ ਨੂੰ ਭਾਈ ਭੇਜਾਂਗਾ। ਸੋ ਇਹਦੇ ਵਿੱਚ ਮਾਣ ਹੰਕਾਰ ਵਾਲੀ ਕੋਈ ਗੱਲ ਨਹੀਂ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸਭ ਕੁਝ ਚੱਲ ਰਿਹਾ। ਅਤੇ ਇੱਕ ਹੋਰ ਬੇਨਤੀ ਜਿਹੜੀ ਸਭ ਤੋਂ ਵੱਡੀ ਅਤੇ ਮੇਰੇ ਦਿਲ ਨੂੰ ਲੱਗੀ ਹੈ, ਉਹ ਮੈਂ ਬੇਨਤੀ ਆਪ ਜੀ ਨੂੰ ਕਰਨੀ ਹੈ ਕਿ ਭਾਈ ਸਾਰੀਆਂ ਸੰਗਤਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਜਦੋਂ ਦਾਸ ਨੇ ਗੱਲ ਕੀਤੀ ਸੀ ਕਿ ਚੈਨਲ ਸ਼ਾਇਦ ਬੰਦ ਕਰ ਦੇਣ, YouTube ਨੇ ਫਿਰ ਇੱਕ ਦਿਨ ਉਹਨੂੰ ਡੀਮੋਨੀਟਾਈਜ਼ ਵੀ ਕੀਤਾ ਸੀ, ਪਰ ਗੁਰੂ ਸਾਹਿਬ ਦੀ ਐਸੀ ਕਿਰਪਾ, ਤੁਹਾਡਾ ਸੰਗਤਾਂ ਦਾ ਐਸਾ ਪਿਆਰ ਹੋਇਆ ਕਿ ਉਹਨਾਂ ਨੇ ਫਿਰ ਆਪਣੀ ਗਲਤੀ ਦੀ ਮਾਫੀ ਮੰਨ ਕੇ ਚੈਨਲ ਮੇਰੇ ਨੂੰ ਵਧੀਆ ਕਰ ਦਿੱਤਾ, ਚਲਾ ਦਿੱਤਾ। ਸੋ ਖਾਲਸਾ ਜੀ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ, ਧੰਨ ਧੰਨ ਮਾਤਾ ਸਾਹਿਬ ਦੇਵਾਂ ਕੌਰ ਜੀ, ਸਾਰਿਆਂ ਨੂੰ ਸੁੱਖ ਵਰਤਾਉਣ, ਸਾਰਿਆਂ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਮੁਆਫ ਕਰਨ, ਮਹਾਰਾਜ ਕਿਰਪਾ ਕਰਨ, ਆਪਣੀ ਬਾਣੀ ਦਾ ਪ੍ਰੇਮ ਪਿਆਰ ਲਾ ਲੈਣ, ਸ਼ਹੀਦਾਂ ਸਿੰਘਾਂ ਦੀ ਕਿਰਪਾ ਵਰਤੇ, ਅਸੀਂ ਭਾਈ ਮਹਾਰਾਜ ਦੀ ਬਾਣੀ ਨਾਲ ਜੁੜੀਏ, ਕਿਉਂਕਿ ਕਲਯੁਗ ਦੇ ਵਿੱਚ ਆਸਰਾ ਸਹਾਰਾ ਬਣਨ ਵਾਲਾ ਗੁਰੂ ਨਾਨਕ ਸਾਹਿਬ ਜੀ ਦਾ ਨਾਂ ਹੈ। ਉਸ ਤੋਂ ਬਿਨਾਂ ਕੋਈ ਤੁਹਾਡਾ ਦੁੱਖ ਨਹੀਂ ਕੱਟ ਸਕਦਾ। ਜਿੰਨੇ ਮਰਜ਼ੀ ਧੱਕੇ, ਜਿੰਨੇ ਮਰਜ਼ੀ ਠੇਡੇ ਖਾ ਕੇ ਵੇਖ ਲਓ, ਖਾਲਸਾ ਜੀ ਆਉਣਾ ਪੈਣਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੋਲੇ। ਸੋ ਮੈਂ ਪਹਿਲਾਂ ਬੇਨਤੀ ਕਰਦਾ ਕਿ ਉਹ ਧੱਕੇ ਵੀ ਖਾਣੇ ਨੇ, ਠੇਡੇ ਵੀ ਖਾਣੇ ਨੇ, ਕਿਉਂ ਨਾ ਭਾਈ ਅਸੀਂ ਸਿੱਧੇ ਸਤਿਗੁਰੂ ਜੀ ਦੇ ਕੋਲ ਆ ਜਾਈਏ, ਭਰੋਸਾ ਰੱਖੀਏ, ਪ੍ਰੇਮ ਰੱਖੀਏ ਤੇ ਸਬਰ ਰੱਖੀਏ। ਜਿਹੜਾ ਬੰਦਾ ਸਬਰ ਰੱਖਦਾ ਉਹਨੂੰ ਸਤਿਗੁਰੂ ਜੀ ਫਿਰ ਰਜਾ ਦਿੰਦੇ ਨੇ ਮਿੱਠੇ ਫਲ ਬਖਸ਼ ਕੇ। ਸੋ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।